ਕੀ ਗੱਲ ਬਾਤ ਹੈ ਤੁਹਾਰੀ ਸਾਨੂੰ ਸੱਦਿਆ ਜੀ ਇਹ ਪਹੀ ਦਾ ਨਾ ਜੀ ਪਹਿਲਾਂ ਤਾਂ ਪਤਾ ਨਹੀਂ ਸੀ ਵੀ ਇੱਥੇ ਪਹੀ ਹੈ ਯਾਨੀ ਹੁਣ ਤਿੰਨ ਚਾਰ ਪੰਜ ਸਾਲ ਤੋਂ ਅਸੀਂ ਪਤਾ ਕੀਤਾ ਜਦੋਂ ਹੁਣ ਉਹਦਾ ਬਰੰਟ ਕਬਜ਼ਾ ਲੈ ਕੇ ਕਾਗਜ਼ ਪੱਤਰ ਦੇਖ ਕੇ ਸਾਰਾ ਨਕਸ਼ੇ ਤੇ ਲੱਗੀ ਹੋਈ ਆ ਪਹੀ ਇਹ ਅਸੀਂ ਕਾਗਜ਼ੀ ਕਾਰਵਾਈ ਹੀ ਰਾਹੀਂ ਪੂਰੇ ਪ੍ਰਸ਼ਾਸਨ ਤੋਂ ਛੁੜਾ ਲਈ ਸੀ ਬਰੰਟ ਕਬਜ਼ਾ ਲੈ ਕੇ ਉਹਨਾਂ ਨੇ ਫੇਰ ਕਬਜ਼ਾ ਕਰ ਲਿਆ ਤੇ ਇਸੇ ਕਰਕੇ ਇਹਦਾ ਹਜੇ ਪ੍ਰੋਸੀਜਰ ਚੱਲੀ ਜਾਂਦਾ ਤੇ ਵੀ ਉਹ ਇਹ ਸਾਨੂੰ ਜੇ ਪਹੀ ਪੰਜ ਸੱਤ ਦੀ ਗਰੀਬ ਘਰਾਂ ਨੂੰ ਚਾਹੀਦੀ ਹੈ ਹੁਣ ਤੁਸੀਂ ਕਿਵੇਂ ਕਹਿ ਸਕਦੇ ਹੋ ਇੱਥੇ ਕੁਝ ਹੈ ਤਾਂ ਹੈ ਨਹੀਂ ਵੀ ਇੱਥੇ ਕਬਜ਼ਾ ਕਿਵੇਂ ਹੋ ਗਿਆ ਕਿਵੇਂ ਕੈਸਾ ਲਾਤੀ ਜੀ ਜ ਇਹ ਦਿਨ ਫਿਰ ਦੁਆਰਾ ਨਜਾਇਜ਼ ਕਬਜ਼ੇ ਹੋ ਗਿਆ ਨਾ ਜੀ ਬੂਟੇ ਲਾਗੇ ਦੁਆਰਾ ਬੂਟੇ ਪਈਆਂ ਤੇ ਲੱਗਦੇ ਹੀ ਹੁੰਦੇ ਆ ਤੇ ਕਈ ਵਾਰੀ ਆਪਾਂ ਦੇਖਦੇ ਆ ਖੇਤਾਂ ਚ ਪਈਆਂ ਤੇ ਤਾਂ ਬੂਟੇ ਲਾ ਦਿੰਦੇ ਬੂਟੇ ਤੋਂ ਕੀ ਤਰਾਜ ਨਹੀਂ ਬੂਟੇ ਤਾਂ ਸਰਕਾਰੀ ਰਾਹ ਦੇ ਵਿੱਚ ਤਾਂ ਨਹੀਂ ਲਾ ਸਕਦੇ ਜੀ ਆਪਦੇ ਖੇਤ ਦੇ ਮੱਥੇ ਲਾ ਸਕਦੇ ਸਰਕਾਰੀ ਰਾਹ ਦੇ ਵਿੱਚ ਬੂਟੇ ਨਹੀਂ ਲਾ ਸਕਦੇ ਤਾਂ ਨੰਗਣ ਵਾਲਿਆਂ ਨੇ ਨੰਗਣਾ ਜੀ ਉਹ ਦੇਖਣ ਫਿਰ ਬੂਟੇ ਲਾਉਣੇ ਤਾਂ ਫਿਰ ਉਹ ਨੰਗਣਗੇ ਕਿਥੋਂ ਦੀ ਨਹੀਂ ਤੁਸੀਂ ਇਹ ਪਈ ਨੂੰ ਸਰਕਾਰੀ ਮੰਨਦੇ ਹੋ ਤੇ ਆਦੀ ਇੱਕ ਆਪਦੀ ਮੰਨਦੇ ਤੁਸੀਂ ਸਰਕਾਰੀ ਮੰਨਦੇ ਜੀ ਆਪਦੀ ਨਹੀਂ ਇਹ ਸਾਡੀ ਨਹੀਂ ਸਰਕਾਰੀ ਹੈ ਜੀ ਸਰਕਾਰੀ ਹੈ ਨਕਸ਼ੇ ਤੇ ਲੱਗੀ ਹੋਈ ਜੇ ਸਰਕਾਰੀ ਪਈ ਦਾ ਇੰਨੇ ਚਿਰ ਫਿਰ ਵਾਈ ਜਦੋਂ ਨਹੀਂ ਪਤਾ ਸੀ ਜੀ ਕਿਸੇ ਨੂੰ ਪਹਿਲਾਂ ਲੋੜ ਹੀ ਨਹੀਂ ਸੀ ਵਾਣ ਸੰਦੂਸੇ ਦਾ ਵੀ ਹੈ ਸਾਰੇ ਵਾਣ ਠੇਕੇ ਦੇ ਇੱਕ ਦੂਜੇ ਕੋਲ ਹੀ ਹੁੰਦੇ ਸੀ ਕਿੰਨਾ ਚਿਰ ਹੋ ਗਿਆ ਵਾਹੰਦੇ ਨੂੰ ਹੀ ਵਾਣ तकरीबन 5-7 ਸਾਲ ਦਾ ਸਾਲ ਬਸ 5-7 ਸਾਲ ਹਾਂਜੀ 5-7 ਸਾਲ ਤੁਸੀਂ ਵੇਖੀ ਨਹੀਂ ਪਈ ਕਿੱਥੇ ਕਿੱਥੇ ਨਹੀਂ ਨਹੀਂ ਕਿਸੇ ਨੇ ਲੋੜ ਹੀ ਨਹੀਂ ਨਾ ਪਈ ਜੀ ਕਿਸੇ ਨੂੰ ਲੋੜ ਹੀ ਨਹੀਂ ਪਈ ਪੈਸੇ ਦੀ ਹੁਣ ਕੀ ਲੋੜ ਪੈਗੀ ਫਿਰ ਹੁਣ ਜੀ ਵਾਣ ਜਦੋਂ ਬਦਲ ਜਾਂਦਾ ਠੇਕੇ ਦੇ ਫਿਰ ਨੰਗੇ ਵਾਲੇ ਨੂੰ ਲੋੜ ਪੈ ਜਾਂਦੀ ਹੂੰ ਉਦੋਂ ਫਿਰ ਲੋੜ ਪਈ ਤਾਂ ਮਹਿਸੂਸ ਹੋਈ ਜੀ ਫਿਰ ਕਾਗਜ਼ ਪੱਤਰ ਦੇਖੇ ਜੀ ਫਿਰ ਕਰਵਾਤੀ ਜੀ ਹੁਣ ਤੁਹਾਡੇ ਹੱਕ 'ਚ ਹੋ ਗਿਆ ਫੈਸਲਾ ਸਾਰਾ ਹਾਂਜੀ ਇਹ ਕਦੋਂ ਦਾ ਮਾਮਲਾ ਤੇ ਕਿਵੇਂ ਕਿਵੇਂ ਹੱਕ ਚ ਹੋਇਆ ਇਹ ਵੀ ਦੱਸੋ ਕਿਹੜੇ ਕਾਗਜ਼ ਤੁਹਾਡੇ ਕੋਲੇ ਆ ਕਾਗਜ਼ ਜੋ ਜਸਮੁੰਦਰ ਸਿੰਘ ਕੋਲ ਆਈ ਸਾਰੇ ਕਾਗਜ਼ ਹਾਂਜੀ ਸਸੀ ਕਾਲ ਜੀ ਇਹ ਜੀ ਪੰਚਾਇਤ ਵੱਲੋਂ ਦਰਖਾਸਤ ਦਿੱਤੀ ਗਈ ਸੀਗੀ ਜੀ ਰੇਜੇਂਦਰ ਸਿੰਘ ਸਰਪੰਚ ਵੱਲੋਂ ਮੈਂ ਪਹਿਲਾਂ ਵੀ ਪੰਚ ਸੀਗਾ ਜੀ ਤੇ ਮੌਜੂਦਾ ਵੀ ਪੰਚ ਆ ਇਹ ਜਦੋਂ ਸਾਨੂੰ ਪਤਾ ਲੱਗਿਆ ਸਪੈਹੀ ਦਾ ਜੀ ਇੱਥੋਂ ਦੀ ਇਹ ਪਾਣੀ ਛੱਡਦੇ ਹੁੰਦੇ ਸੀਗੇ ਪਾਣੀ ਛੱਡ ਕੇ ਪਾਣੀ ਆ ਨਾਲ ਮੇਰਾ ਬਾਣਾ ਇੱਥੇ ਪਾਣੀ ਇਹਨਾਂ ਨੇ ਤੋੜਨਾ ਮੇਰੀ ਫਸਲ ਖਰਾਬ ਕਰਨੀ ਜਦੋਂ ਮੈਨੂੰ ਪਤਾ ਲੱਗਿਆ ਧਿਆਨ ਚਾਹੀ ਵੀ ਨਕਸ਼ੇ ਤੇ ਵੇਖੀ ਉਸ ਤੋਂ ਬਾਅਦ ਅਸੀਂ ਦਰਖਾਸਤ ਦਿੱਤੀ ਦੀ ਜੀ ਦਰਖਾਸਤ ਦਿੱਤੀ ਜੀ तकरीबन ਅਸੀਂ 7-8 ਮਹੀਨੇ ਜਦੋਜਹਿਦ ਕਰਨ ਤੋਂ ਬਾਅਦ ਅਸੀਂ ਇਸ ਮਕਾਮ ਤੇ ਪਹੁੰਚੇ ਵੀ ਅਸੀਂ ਮਿੰਨਤੀ ਕਰਾ ਲਈ ਮਾਣਯੋਗ ਡੀਸੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਪੁਲਿਸ ਪ੍ਰੋਡੈਕਸ਼ਨ ਆ ਜੀ ਉਸ ਤੋਂ ਬਾਅਦ ਕਬਜ਼ਾ ਕਾਰਵਾਈ ਕਰਵਾਈ ਗਈ ਜੀ ਸਾਨੂੰ ਸੁਨੇਹੇ ਭੇਜੇ ਗਏ ਵੀ ਤੁਸੀਂ ਆਇਸ ਤਰ੍ਹਾਂ ਕਰਕੇ ਵੀ ਵਿਧਾਇਕ ਕੋਲੇ ਪਹੁੰਚੋ ਛੋਟਾ ਫੇਰ ਮਸਲਾ ਹੱਲ ਹੋਊਗਾ ਨਹੀਂ ਛੋਟਾ ਮਸਲਾ ਹੱਲ ਕੋਈ ਨਹੀਂ ਹੋਣਾ ਵਿਧਾਇਕ ਕਿਹੜੇ ਵਿਧਾਇਕ ਜੀ ਬਲਕਾਰ ਸਿੰਘ ਸਿੱਧੂ ਜੀ ਅਸੀਂ ਬਹੁਤ ਭੁਗਾਈ ਕਰੀ ਚਲੋ ਦਫ਼ਤਰਾਂ ਦੀ ਭੁਗਾਈ ਕਰਦੇ ਅਸੀਂ ਜਦੋਂ ਉੱਥੇ ਪਹੁੰਚੇ ਜੀ ਇਕੱਠੇ ਹੋ ਕੇ ਤੇ ਸਾਨੂੰ ਉਹਨਾਂ ਨੇ ਕਿਹਾ ਕਹਿੰਦੇ ਵੀ ਕੋਈ ਗੱਲ ਨਹੀਂ ਵੀ ਇਹ ਛੋਟਾ ਭਾਈ ਇਹ ਜਿਹੜੇ ਸਰਕਾਰੀ ਪਈ ਤੇ ਕਬਜ਼ਾ ਛਡਵਾਇਆ ਜਾਊਗਾ ਉਹਨਾਂ ਨੇ ਹਦਾਇਤ ਕੀਤੀ ਐਸ ਐਚਓ ਸੀਗੇ ਇੱਥੇ ਜਗਰੂਪ ਸਿੰਘ ਚਲੋ ਉਹਨਾਂ ਨੇ ਸਾਨੂੰ ਨਾਲ ਆ ਕੇ ਤੇ ਪੁਲਿਸ ਪ੍ਰੋਟੈਕਸ਼ਨ ਦਿੱਤੀ ਤੇ ਕਬਜ਼ਾ ਛਡਵਾਇਆ ਗਿਆ ਜੀ ਉਸ ਤੋਂ ਬਾਅਦ ਕਬਜ਼ਾ ਛਡਾਉਣ ਤੋਂ ਦੋ ਤਿੰਨ ਦਿਨ ਬਾਅਦ ਜੀ ਮੈਨੂੰ ਇਸ ਆਮ ਆਦਮੀ ਪਾਰਟੀ ਦੇ ਕਈ ਬੰਦੇ ਜਿਹੜੇ ਇੱਥੇ ਮੋਦਵਾਰ ਆ ਜੀ ਉਹ ਮੈਨੂੰ ਕਹਿਣ ਲੱਗੇ ਤੇਰਾ ਮਸਲਾ ਹੱਲ ਕਰਾਤਾ ਤੇ ਤੁਸੀਂ ਹੁਣ ਸਰੋਪਾ ਲੈ ਲੋ ਤੇ ਜਿਵੇਂ ਮਰਜ਼ੀ ਕਰੀ ਚੱਲੋ ਕੋਈ ਕਿਸ ਦੇ ਪਰਚਾ ਪਾਉਣਾ ਕੋਸ਼ ਕਰਨਾ ਜਿਵੇਂ ਮਰਜ਼ੀ ਕਰੋ ਮੈਂ ਖਿਆ ਵੀ ਨਹੀਂ ਮੈਂ ਇਹ ਰਾਜਨੀਤੀ ਕਾ ਪਰਚਾ ਨਹੀਂ ਕਰਨੀਗੀ ਅਸੀਂ ਜੋ ਸਾਡਾ ਹੱਕ ਮੰਦਾ ਸੀ ਸਾਨੂੰ ਇਨਸਾਫ ਮਿਲ ਗਿਆ ਵੀ ਉਸ ਤੋਂ ਬਾਅਦ ਅੱਗੇ ਅਸੀਂ ਕੁਝ ਨਹੀਂ ਕਰਨਾ ਉਹਨਾਂ ਨੇ ਮੈਨੂੰ ਕਾਂਗਰਸੀ ਹੋਣ ਦੇ ਨਾਤੇ ਜੀ ਮੈਨੂੰ ਤਾਂ ਕਿ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਦੁਬਾਰਾ ਇਸੇ ਪਈ ਤੇ ਫੇਰ ਕਬਜ਼ਾ ਕਰਵਾਤਾ ਜੀ ਇੱਥੇ ਉਦੋਂ ਝੋਨਾ ਅਸੀਂ ਵਾਇਆ ਸੀਗਾ ਜੀ ਫੇਰ ਉਸ ਤੋਂ ਬਾਅਦ ਛਿੱਟਾ ਦੇ ਕੇ ਇਹਨਾਂ ਨੇ ਸਰੋਂ ਬੀਜਤੀ ਜੀ ਸਰੋਂ ਵੱਡੀ ਗਈ ਚਲੋ ਉਸ ਤੋਂ ਬਾਅਦ ਫਿਰ ਜਦੋਂ ਪੰਚਾਇਤ ਨੂੰ ਬਾਰ-ਬਾਰ ਕਹੀ ਗਏ ਕਹੀ ਗਏ ਤੇ ਵੀਡੀਓ ਦਾ ਉਤਰ ਵੀ ਮੈਂ ਬਾਰ-ਬਾਰ ਚੱਕਰ ਮਾਰੇ ਡੀਸੀ ਸਾਹਿਬ ਨੂੰ ਮੈਂ ਅਪੀਲ ਕਰੀ ਗਿਆ ਜੀ ਉਸ ਤੋਂ ਬਾਅਦ ਇਹਨਾਂ ਨੇ ਆਹ ਰਸਤਾ ਵੀ ਖਾਲੀ ਕਰਵਾਤਾ ਹੁਣ ਤੁਸੀਂ ਦੇਖ ਸਕਦੇ ਆ ਬੂਟੇ ਲਾਤੇ ਆ ਜੀ ਬੂਟੇ ਲਾ ਕੇ ਵੀ ਹਲੇ ਕਬਜ਼ਾ ਸ਼ੋਅ ਕਰਨਾ ਚਾਹੁੰਦੇ ਤੁਸੀਂ ਐਂ ਦੱਸੋ ਜੀ ਸਰਕਾਰੀ ਹੈਗਾ ਜਿਹੜੇ ਬੰਦੇ ਨੇ ਬੂਟੇ ਲਾਇਆ ਉਹਦੇ ਕੋਲੇ 10-12 ਕਿੱਲੇ ਜ਼ਮੀਨ ਹੈ ਜੀ ਆਪਦੇ ਬਾਹਨ ਤੇ ਲਾ ਸਕਦਾ ਸਾਨੂੰ ਕੀ ਤਰਾਜ ਆ ਜੀ ਕਿਤੇ ਕਹਿੰਦੇ ਖਾਲ ਵਾਲੇ ਥਾਂ ਚ ਲਾ ਦੇ ਕਿਤੇ ਕਹਿੰਦੇ ਪਈ ਚਲਾ ਦੇ ਤੁਸੀਂ ਇਹ ਦੇਖੋ ਬੀ ਸਰਕਾਰੀ ਥਾਂ 'ਚ ਬੂਟੇ ਲਾ ਸਕਦਾ ਕਿ ਨਹੀਂ ਲਾ ਸਕਦਾ ਜੇ ਇੰਨਾ ਹੀ ਸ਼ੌਕ ਆਦਾ ਸਾਡੇ ਪਿੰਡ ਨੂੰ 2 400 ਬੂਟਾ ਦੇ ਦੇਣ ਕੋਠੇ ਭਾਈਆਂ ਦਾ ਸਾਡਾ ਛੋਟਾ ਜਿਹਾ ਪਿੰਡ ਆ ਜੀ ਮੈਂ ਮੁੰਡਿਆਂ ਨੂੰ ਸੇਵਾਦਾਰਾਂ ਨੂੰ ਲਾ ਕੇ ਸਾਰੇ ਥਾਂ ਬੂਟੇ ਲਵਾ ਦਿੰਦਾ ਜੇ ਇਹਨਾਂ ਨੂੰ ਬੂਟਾ ਨਾਲ ਜਿਆਦਾ ਹੀ ਸ਼ੌਕ ਆ ਲਾਉਣ ਦਾ ਹਾਂਜੀ ਜੇ ਤੁਹਾਨੂੰ ਕਹਿਆ ਵੀ ਸਰੂਪਾ ਪਵਾ ਲਓ ਤੁਸੀਂ ਸ਼ਾਮਲ ਹੋ ਜਾਓ ਆਮਾ ਦੀ ਪਾਰਟੀ 'ਚ ਤੁਸੀਂ ਐਮਐਲਏ ਸਾਹਿਬ ਨੂੰ ਮਿਲੋ ਐਮਐਲਏ ਸਾਹਿਬ ਨੂੰ ਮਿਲੇ ਤੇ ਮੇਰੇ ਨਾਲ ੱਤਕਾ ਹੁੰਦਾ ਆ ਗੱਲਬਾਤ ਕਹਿੰਦੀ ਆ ਨਹੀਂ ਜੀ ਐਮਐਲਏ ਸਾਹਿਬ ਤੱਕ ਸਾਡੀ ਮੁੜ ਕੇ ਪਹੁੰਚ ਹੋਣੀ ਨਹੀਂ ਦਿੱਤੀ ਜੀ ਹਾਂ ਇਥੋਂ ਦੇ ਜਿਹੜੇ ਮੋਹਤਵਾਰ ਸੀਗੇ ਉਹਨਾਂ ਨੇ ਸਾਨੂੰ ਕੋਈ ਮਿਲ ਨਹੀਂ ਦਿੱਤਾ ਜੀ ਉੱਥੇ ਹਾਂਜੀ ਹੂੰ ਨਹੀਂ ਤੁਸੀਂ ਐਮਐਲਏ ਸਾਹਿਬ ਨੂੰ ਜਾ ਕੇ ਤਾਂ ਦੱਸਦੇ ਵੀ ਮੈਨੂੰ ਇਸ ਕਰਕੇ ਵੀ ਮੈਨੂੰ ਕਿਹਾ ਜਾ ਰਿਹਾ ਵੀ ਪਾਰਟੀ ਸ਼ਾਮਲ ਹੋ ਜਾ ਨਹੀਂ ਤੇਰੀ ਜ਼ਮੀਨ ਤੇ ਫੇਰ ਕਰਦੇ ਮੈਨੂੰ ਜੀ ਇੱਥੋਂ ਦੇ ਜਿਹੜੇ ਮੋਹਤਵਾਰ ਬੰਦੇ ਸੀ ਉਹ ਹੀ ਤੰਗ ਪਰੇਸ਼ਾਨ ਕਰੀ ਗਏ ਕਹਿੰਦੇ ਵੀ ਸਰੋਪਾ ਲੈ ਲੈ ਜਦੋਂ ਕੋਈ ਗੱਲ ਚੱਲਦੀ ਸੀ ਵੀ ਜਾਂਦਾ ਸਰੋਪਾ ਲੈ ਲੈ ਅੱਜ ਆਪੇ ਹੀ ਛਡਾਉਣੀ ਆ ਨਹੀਂ ਤਾਂ ਬਾਈ ਐਂ ਚੱਲੂਗਾ ਕੰਮ ਹੂੰ ਸਰੇ ਆ ਗੁੰਡਾਗਰਦੀ ਚੱਲੀ ਗਈ ਆ 20 ਦਿਨ ਲਗਾਤਾਰ ਮੇਰੀ ਪੱਕੀ ਪਈ ਆ ਮੇਰੇ ਘਰ ਦੀ ਖੇਤ ਖੜੋਂਚਾ ਲੱਗਿਆ ਘਰੇ ਜੀ ਸੌਰੀ ਖੜੋਂਚਾ ਲੱਗਿਆ ਵੈਂਟਰਲੋਕ ਲੱਗੀ ਵੀ ਆ 20 ਦਿਨ ਮੇਰੇ ਬਾਹਰ ਚ ਮਿੱਟੀ ਇਹਦੀਆਂ ਦੋ ਟਰਾਲੀਆਂ ਪਈਆਂ ਰਹੀਆਂ ਮੈਂ ਐਸਚਓ ਸਾਹਿਬ ਨੂੰ ਦਰਖਾਸਤ ਦਿੱਤੀ ਕੋਈ ਸੁਣਵਾਈ ਨਹੀਂ ਹੋਈ ਮੈਨੂੰ ਮੁਲਾਜ਼ਮਾ ਨੇ ਦੱਸਤਾ ਕਹਿੰਦੇ ਵੀ ਉੱਤੋਂ ਹੁਕਮ ਆਇਆ ਤੇ ਤੂੰ ਮੈਂ ਭਰਾ ਚੁੱਪ ਕਰ ਜਾ ਤੇਰਾ ਕੁਛ ਨਹੀਂ ਬਟਿਆ ਜਾਣਾ ਚਲੋ ਮੈਂ ਚੁੱਪ ਕਰ ਗਿਆ ਮੈਂ ਡਿਪਟੀ ਸਾਹਿਬ ਤੇ ਸਰਪੰਚ ਸਾਫਕਾ ਨੂੰ ਧਾਰੇ ਪ੍ਰਧਾਨ ਨੂੰ ਸਾਰਿਆਂ ਨੂੰ ਲੈ ਕੇ ਡਿਪਟੀ ਸਾਹਿਬ ਦੇ ਕੋਲ ਗਿਆ ਜੀ ਮੇਰੀ ਉਹਨਾਂ ਨੇ ਐਪਲੀਕੇਸ਼ਨ ਹੀ ਫੜੀ ਚ ਪ੍ਰਦੀਪ ਸਿੰਘ ਸਿੱਧੂ ਸੀਗੇ ਜੀ ਇੱਥੇ ਡਿਪਟੀ ਸਾਹਿਬ ਫੂਲ ਐਪਲੀਕੇਸ਼ਨ ਨਹੀਂ ਫੜੀ ਪਰ ਫੇਰ ਵੀ ਮੈਂ ਧੰਨਵਾਦ ਕਰਦਾ ਸਾਡੇ ਐਸਚਓ ਸਾਹਿਬ ਅੱਜ ਵੀ ਮੌਜੂਦ ਆ ਉਹਨਾਂ ਨੂੰ ਜਦੋਂ 20 ਦਿਨਾਂ ਬਾਅਦ ਮੈਂ ਫੇਰ ਦੁਬਾਰਾ ਕਾਲ ਕਰੀ ਮੈਂ ਕਿਹਾ ਜੀ ਜਨਾਬ ਤੁਹਾਨੂੰ ਮਹਾਰਾਜ ਨੇ ਤਰੱਕੀ ਬਖਸ਼ੀ ਆ ਵੀ ਕੋਈ ਇਨਸਾਫ ਮੈਨੂੰ ਕਹਿੰਦੇ ਜਸਮੰਦਰ ਕੀ ਗੱਲ ਆ ਮੈਂ ਕਿਹਾ ਜੀ ਮਿੱਟੀ ਹਲੇ ਬਾਹਰ ਚ ਪਈ ਆ ਕਹਿੰਦਾ ਮੈਂ 10 ਮਿੰਟਾਂ ਚ ਆ ਗਿਆ ਐਸਐਚਓ ਸਾਹਿਬ ਸਾਡੇ 10 ਮਿੰਟਾਂ ਚ ਪਹੁੰਚੇ ਇਹਨਾਂ ਨੂੰ ਹਦਾਇਤ ਕੀਤੀ ਤੀਜੇ ਦਿਨ ਉਹ ਮਿੱਟੀ ਚੱਕ ਇਹਨਾਂ ਨੇ ਅੰਦਰ ਕਰੀ ਮੇਰੇ ਕੋਲੇ ਵੀਡੀਓ ਵੀ ਮੌਜੂਦ ਆ ਜੀ ਸਿੱਟਮਦਗਾ ਵੀ ਮੌਜੂਦ ਆ ਖੇਚਦਿਆਂ ਦੀਆਂ ਵੀ ਮੌਜੂਦ ਤੁਹਾਨੂੰ ਪਰੇਸ਼ਾਨ ਕਰਨ ਦੀ ਕਾਰਨ ਕੀ ਆ ਕਿਉਂ ਕੀਤਾ ਜਲੀਲ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ ਕਾਂਗਰਸੀ ਹੋਣ ਕਾਰਨ ਜੀ ਕਾਂਗਰਸੀ ਇੱਥੇ ਜੜਾਵ ਆ ਆਦਮੀ ਦਾ ਗਰਾਫ ਬਹੁਤ ਘੱਟ ਆ ਜੀ ਸਾਡੇ ਕੋਠੇ ਭਾਈ ਉਹ ਬੰਦੇ ਮੈਨੂੰ ਪ੍ਰੈਸ਼ਰਾਈਜ਼ ਕਰਕੇ ਕਹਿੰਦੇ ਵੀ ਜਾਂ ਤਾਂ ਸਰੋਪਾ ਲੈ ਲੈ ਕਾਂਗਰਸ ਛੱਡ ਦੇ ਝਾੜੂ ਦੇ ਵਿੱਚ ਸ਼ਾਮਲ ਹੋ ਜਾ ਤੇ ਨਹੀਂ ਤਾਂ ਤੈਨੂੰ ਇੱਦਾਂ ਹੀ ਚੱਲੂਗਾ ਤੇਰਾ ਸਿਸਟਮ ਵੀ ਜਿਹੜੇ ਪਾਸੇ ਮਰਜ਼ੀ ਭੱਦਲਾ ਪਰਚਾ ਕਰਾਉਣ ਦੀ ਕੋਸ਼ਿਸ਼ ਕਰੀ ਮੇਰੀ ਚਾਚੀ ਨਹੀਂ ਸਕੀ ਨੇ ਮੇਰੇ ਕੋਲੇ ਅੱਜ ਵੀ ਅਪਰੂਵ ਮੌਜੂਦ ਆ ਜੀ ਉਹ ਜਗਰੂਪ ਸਿੰਘ ਨੇ ਉੱਥੇ ਜਦੋਂ ਰابط ਇਹਨਾਂ ਨੇ ਪਾਈ ਸਾਡੇ ਖਿਲਾਫ ਜੀ ਹਾਲਾਂਕਿ ਕੋਈ ਲੜਾਈ ਨਹੀਂ ਹੋਈ ਐਨੇ ਬੰਦੇ ਖੜੇ ਆ ਕੋਈ ਬੰਦਾ ਕਿਸੇ ਤੋਂ ਪੁੱਛ ਲਓ ਵੀ ਕੋਈ ਇੱਥੇ ਲੜਾਈ ਹੋਈ ਹੋਵੇ ਸਾਡੇ 4-5 ਬੰਦਿਆਂ ਦੇ ਝੂਠੀ ਰابط ਪਾਈ ਇਹਨਾਂ ਨੇ ਜੀ ਧੰਨਵਾਦ ਕਰਦੇ ਆ ਜਗਰੂਪ ਸਿੰਘ ਐਸਐਚਓ ਦਾ ਜਿਨ੍ਹਾਂ ਨੇ ਉਹ ਕਲੀਅਰ ਕਰਕੇ ਸਾਨੂੰ ਡਾਕੂਮੈਂਟ ਦਿੱਤੇ ਵੀ ਤੁਹਾਡੀ ਕੋਈ ਲੜਾਈ ਨਹੀਂ ਹੋਈ ਬਰੰਟ ਕਵਚਾ ਸੀਗਾ ਇੱਥੇ ਜੀ ਸਾਰਾ ਤੇ ਸਾਨੂੰ ਇਨਸਾਫ ਉਹਨਾਂ ਨੇ ਦਵਾਇਆ ਜੀ ਪਰ ਹਲੇ ਵੀ ਇਹਨਾਂ ਦੀ ਜੱਦੂ ਚ ਜਹਿਦਾ ਵੀ ਇਹਨਾਂ ਚਾਰਾ ਬੰਦਿਆਂ ਤੇ ਜਿਹੜੇ ਜਿਹੜੇ ਸਾਡੇ ਨਾਮ ਸੀਗੇ ਮੇਰਾ ਪਿਓ ਦੇ ਮੇਰੇ ਤੇ ਇੱਕ ਮस्तान ਸਿੰਘ ਹੋ ਗਿਆ ਜੀ ਤੇ ਇੱਕ ਜਗਸੀਰ ਸਿੰਘ ਸਾਡਾ ਮੈਂਬਰ ਆ ਜੀ ਉਹਨਾਂ ਤੇ ਹਲੇ ਵੀ ਇਹਨਾਂ ਦੀ ਰਾਬਟ ਉਹ ਪਾਈ ਵੀ ਆ ਯਾਨੀ ਪੁਲਿਸ ਪੁਲਿਸ ਵੱਲੋਂ ਮੈਨੂੰ ਰਾਹ ਤੇ ਦਿੱਤੀ ਗਈ ਆ ਪਰ ਕੋਟਾਂ ਚ ਹਲੇ ਵੀ ਇਹਨਾਂ ਦੀ ਖੱਜਲ ਖਵਾਰੀ ਜਾਰੀ ਆ ਹਾਂਜੀ ਤੁਸੀਂ ਕਹਿ ਰਹੇ ਮੈਨੂੰ ਆਮ ਆਦਮੀ ਪਾਰਟੀ ਖੱਜਲ ਖਰਾਬ ਕਰ ਰਹੀ ਹੈ ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਕਿ ਕਿਸੇ ਨਾ ਤੱਕਾ ਨਹੀਂ ਹੋਊਗਾ ਇਨਸਾਫ ਮਿਲੂਗਾ ਇਹ ਆਮ ਲੋਕਾਂ ਦੀ ਸਰਕਾਰ ਹੈ ਆਮ ਲੋਕਾਂ ਦੀ ਪਾਰਟੀ ਹੈ ਇਹ ਹਾਂਜੀ ਕੋਈ ਆਮ ਲੋਕਾਂ ਦੀ ਪਾਰਟੀ ਨਹੀਂ ਜੀ ਇਹ ਤਾਂ ਬਸ ਹੁਣ ਸ਼ਰੇਆਮ ਤੱਕੇ ਤੇ ਉਤਰਿਆ ਆ ਉਹ ਜਿਹੜਾ ਨੀਸ ਸੋਧੀਆਂ ਨੇ ਬਿਆਨ ਦਿੱਤਾ ਸੀ ਉਹੀ ਸੇਮ ਕੋ ਚੱਲ ਰਿਹਾ ਜੀ ਕੀ ਕਹਿੰਦੇ ਸੀ ਉਹ ਕਹਿੰਦੇ ਸੀ ਸ਼ਾਮ-ਦਾਮ ਢਾਂਦ ਵੀ ਜੋ ਵੀ ਕਰਨਾ ਸੀ ਵੋਟਾਂ ਦੇ ਵਿੱਚ ਕਰਾਂਗੇ ਉਹ ਮੇਰੇ ਨਾਲ ਤਾਂ ਵਾਪਰ ਰਿਹਾ ਜੀ ਇੱਥੇ ਹਾਂ ਹਾਂਜੀ ਇਹ ਸਰਕਾਰ ਤਾਂ ਕੇਂਦਰ ਸਰਕਾਰ ਨੇ ਇੱਕ ਮਹਿੰਮ ਵੀ ਚਲਾਈ ਸੀ ਜਿਹੜੇ ਸਰਕਾਰੀ ਥਾਵਾਂ ਤੇ ਕਬਜ਼ੇ ਆ ਉਹ ਅਸੀਂ ਛਡਾਵਾਂਗੇ ਤੇ ਇਹ ਫਿਰ ਛਡਾਵ ਹੀ ਦਿੱਤਾ ਸੀਗਾ ਕਬਜ਼ਾ ਦੁਬਾਰਾ ਫਿਰ ਤੁਸੀਂ ਕਹਿ ਰਹੇ ਹੋ ਵੀ ਫੇਰ ਫੇਰ ਉਹੀ ਸਰਕਾਰ ਦਾ ਉਹੀ ਵਿਧਾਇਕ ਐਮਐਲਏ ਉਹੀ ਕਬਜ਼ਾ ਕਰਵਾ ਰਿਹਾ ਹਾਂਜੀ ਹਾਂਜੀ ਬਿਲਕੁਲ ਜੀ ਉਹਨਾਂ ਦੀ ਸ਼ਹਿਤ ਹੀ ਹੋ ਰਿਹਾ ਜੀ ਆਮ ਆਦਮੀ ਪਾਰਟੀ ਕਰਵਾ ਰਹੀ ਆ ਨਹੀਂ ਜੇ ਉਹਨਾਂ ਨੇ ਸ਼ਹਿਤ ਦੇਣੀ ਹੁੰਦੀ ਤਾਂ ਫਿਰ ਥੋੜਾ ਕਬਜ਼ਾ ਛਡਾਉਂਦੇ ਕਿਉਂ ਨਹੀਂ ਜੀ ਉਹ ਪਹਿਲਾਂ ਛਡਵਾਇਆ ਆ ਹੋ ਗਿਆ ਉਹਨਾਂ ਨੂੰ ਇਹ ਸੀਗਾ ਜੀ ਵੀ ਸਾਡੇ ਵਾਲਾ ਇਹ ਆਜੂਗਾ ਤੇ ਪਾਰਟੀ 'ਚ ਸਾਡੀ ਚ ਸਾਡੇ ਪਰਿਵਾਰ 'ਚ ਵਾਧਾ ਹੋ ਜਾਊਗਾ ਮੈਂ ਉਹਨਾਂ ਨੂੰ ਜਵਾਬ ਦਿੱਤਾ ਉਹਨਾਂ ਨੇ ਦੂਰੀਰ ਕਬਜ਼ਾ ਫੇਰ ਕਰਵਾਤਾ ਜੀ ਤੁਹਾਡਾ ਕਹਿੰਦਾ ਮਤਲਬ ਇਹ ਸਾਰਾ ਪਾਰਟੀ ਦੇ ਵਿੱਚ ਸ਼ਾਮਲ ਕਰਨ ਨੂੰ ਹੋ ਬਿਲਕੁਲ ਜੀ ਬਿਲਕੁਲ ਲੈ ਕੀ ਹੈ ਸਾਰਾ ਕੀ ਹੋ ਰਿਹਾ ਬਿਲਕੁਲ ਜੀ ਜੀ ਜੋ ਪਿੰਡ ਦੇ ਵਿੱਚੋਂ ਹੋਰ ਵੀ ਆਏ ਨੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਵੇਂ ਦੇਖਦੇ ਹੋ ਜੋ ਬਾਈ ਕਹਿੰਦਾ ਕਿ ਮੇਰੇ ਨਾਲ ਇੱਕ ਧੱਕਾ ਹੋ ਰਿਹਾ ਮੇਰੀ ਆਪਦੀ ਪਈ ਹੈ ਮੈਨੂੰ ਜਾਣ ਬੁਝ ਕੇ ਖੱਜਲ ਖਰਾਬ ਕਰ ਰਹੇ ਆ ਜੀਰ ਵੀਰ ਜੀ ਧੱਕਾ ਹੋ ਰਿਹਾ ਇਹ ਸਰੇਆਮ ਹੋ ਰਿਹਾ ਛਰੇਮਾ ਦੀ ਜ਼ਮੀਨਾਂ ਛਰੇਮਾ ਤੱਕ ਹੋ ਰਿਹਾ ਸਰਕਾਰੀ ਪਈ ਹੈ ਸਰਕਾਰੀ ਪਈ ਆ ਹੂੰ ਸਰੇਮ ਤੱਕ ਹੋ ਰਿਹਾ ਫਿਰ ਉਹਨੂੰ ਹੁਣ ਕੀ ਕਹਦਗੇ ਗੋਡਾ ਕਹਦਗੇ ਜੀ ਇਹ ਪਈ ਕਿੰਨੇ ਕਰਮਾਂ ਦੀ ਆ ਇਹ ਜੀ ਦੋ ਕਰਮਾਂ ਦੀ ਪਈ ਲੱਗੀ ਆ ਪ੍ਰਸ਼ਾਸਨ ਨੇ ਕਾਨੂੰਨ ਦੇ ਹਿਸਾਬ ਨਾਲ ਕੱਢੀ ਆ ਬੀੜ ਕੋ ਵੀ ਆਇਆ ਤਸਿਲਦਾਰ ਵੀ ਆਇਆ ਡੀਸੀ ਦੇ ਹੁਕਮ ਨਾਲ ਪੋਸਾ ਡਰ ਨਿਕਲੀ ਆ ਪਈ ਇਹ ਝੋਨਾ ਖੜਾ ਸੀ ਆਣ ਕੇ ਝੋਨਾ ਉਹਨਾਂ ਨੇ ਉਹ ਆ ਕੇ ਪਈ ਕੱਢੀ ਆ ਪਈ ਕੱਢੀ ਆ ਫਿਰ ਇਦੂ ਬਾਅਦ ਇਹ ਦੂਜਾ ਆਪਣਾ ਬਾਅ ਕੇ ਫਿਰ ਇਹਨਾਂ ਨੇ ਆ ਪਈ ਤੇ ਝੋਨਾ ਲਾਤਾ ਤੇ ਇਹ ਪਈ ਵੀ ਇਹਨੇ ਪਹਿਲਾਂ ਵਾਹ ਲਈ ਸੀਗੀ ਤੇ ਇਹ ਇਹ ਤੋਂ ਬਾਅਦ ਦੂਜਾ ਆਪਣਾ ਪ੍ਰਸ਼ਾਸਨ ਨੇ ਇਹਨੇ ਭਜਨਟ ਕਰੀ ਹੋਰ ਆ ਇਹਨੂੰ ਇਨਸਾਫ ਮਿਲਣਾ ਚਾਹੀਦਾ ਜੀ ਇਹਦੇ ਵਾਣ ਵੀ ਦੀ ਪਈ ਜਾਂਦੀ ਐ ਇਸ ਬਾਈ ਦੇ ਜਿਹੜਾ ਬਾਈ ਕਹਿ ਰਿਹਾ ਤੇ ਇਹ ਵੀ ਝੋਨਾ ਲਾ ਸਕਦੇ ਜੇ ਦੂਜੀ ਧਰਨੇ ਲਾ ਲੈਤਾ ਉਹ ਦੂਜੀ ਧਰਨੇ ਝੋਨਾ ਲਾ ਲਿਆ ਬਿਨਾਂ ਝੋਨੇ ਤੋਂ ਨਹੀਂ ਜੇ ਜਦੋਂ ਇਹਦਾ ਕਾਂਗਰਸੀ ਕਰਕੇ ਤਾਂ ਬਿਨਾਂ ਝੋਨੇ ਤੋਂ ਵੀ ਇਹਦੇ ਦੇ ਪਰਚੇ ਦੇਣ ਨੂੰ ਫਿਰਦੇ ਆ ਜੇ ਝੋਨਾ ਲਾ ਲੰਦਾ ਹੁਣ ਨੂੰ ਅੱਠ ਪਰਚੇ ਦਿੱਤੇ ਹੁੰਦੇ ਤੇ ਇੱਕ ਵੀ ਨਹੀਂ ਦਿੰਦੇ ਅੱਠ ਦੇ ਦਿੰਦੇ ਹੁਣ ਨੂੰ ਇਹਦੇ ਪਈ ਵੀ ਛੜਤੀ ਹਾਂਜੀ ਪਈ ਵਿੱਚ ਪਈ ਤਾਂ ਇਹਨੇ ਪਈ ਤਾਂ ਇਹਨੂੰ ਛੜਤੀ ਜੀ ਪਈ ਤਾਂ ਦੂਜਾ ਆਪਣਾ ਛੜਾਈ ਹੈ ਕਾਨੂੰਨ ਦੇ ਹਿਸਾਬ ਨਾਲ ਪਹਿਲਾਂ ਤਾਂ ਇਹਨਾਂ ਨੇ ਬਾਹ ਲੀ ਸੀ ਕਿ ਫੇਰ ਇਹਦੇ ਬਾਅਦ ਕਾਨੂੰਨ ਨਾਲ ਛੜਤੀ ਆ ਇੱਕ ਛੜਤੀ ਦੂਜੀ ਚ ਝੋਨਾ ਲਾਈ ਬੈਠੇ ਹ ਨਹੀਂ ਜਿਹੜਾ ਜਿਹੜਾ ਉਹ ਦਿਖ ਰਹੀ ਹੈ ਉਹ ਉਹ ਇੰਨਾ ਜਿਹੜਾ ਏਰੀਆ ਦੇਖ ਰਿਆ ਇਹਦੇ ਚ ਝੋਨਾ ਲੱਗਿਆ ਹੋਇਆ ਹੈ ਉਹ ਜਿਹੜੀ ਪਈ ਹੈ ਉਧਰੋਂ ਆਉਂਦੀ ਉਹ ਚ ਝੋਨਾ ਲੱਗਿਆ ਹੋਇਆ ਹੈ ਪਰਲੇ ਪਾਸੇ ਇਹਦੇ ਪਾਸੇ ਯਾਨੀ ਜਿਹੜੀ ਜਿਹੜੀ ਇਹ ਪਈਆਂ ਨੇ ਦੋ ਲੱਗੀਆਂ ਹੋਵੀਆਂ ਇੱਕ ਉਧਰੋਂ ਬੰਤੀ ਹੋਈ ਸੀ ਇੱਕ ਇਧਰੋਂ ਹੋਈ ਸੀ ਜੀ ਇਹ ਦੋਨੇ ਜਿਹੜੀਆਂ ਦੋਨੇ ਛੜਾਈਆਂ ਕਹਿੰਦੇ ਸੀ ਇੱਧਰ ਹੁਣ ਆ ਛੜਤੀ ਉਧਰਲੇ ਬਾਹ ਕੇ ਝੋਲਾ ਲਾਇਆ ਵਾ ਇਹ ਜੀ ਇਹ ਆ ਜਿਹੜੀ ਪਹੀ ਹੈਗੀ ਜੀ 828 ਨੰਬਰ ਆ ਜੀ ਅੱਗੇ 829 ਨੰਬਰ ਆ ਜੀ ਇਹ ਜਦੋਂ ਛੱਡੀ ਗਈ ਹੈ ਜੀ ਇਹ ਹੁਣ ਜਦੋਂ ਮੈਂ ਪੰਚਾਇਤ ਨੂੰ ਬੜਾ ਬਾਰ ਬਾਰ ਫੋਕਸ ਕਰਨ ਲੱਗਿਆ ਜੀ ਕਮੈਂਟ ਲਿਖਣੇ ਸਰਕਾਰ ਨੂੰ ਕਿਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਇਨਸਾਫ ਨਹੀਂ ਮਿਲਿਆ ਮੁੱਖ ਮੰਤਰੀ ਸਾਹਿਬ ਨੂੰ ਲੈਟਰ ਵੀ ਪਾਇਆ ਚਿੱਠੀ ਵੀ ਆਈ ਉਹ ਚਿੱਠੀ ਵੀ ਇੱਥੇ ਪ੍ਰਸ਼ਾਸਨ ਨੇ ਸਾਰੇ ਨਾਲ ਮਿਲ ਕੇ ਇਹਨਾਂ ਦੇ ਕਹਿਣ ਤੇ ਦੱਬ ਲਈ ਜੀ ਇਹ ਹੁਣ ਮੈਂ ਛੜਵਾ ਲਈ ਆ ਪਰ ਬੂਟੇ ਲਾ ਕੇ ਹਲੇ ਵੀ ਤੰਗ ਪਰੇਸ਼ਾਨ ਹੂੰ ਉਸੇ ਤਰ੍ਹਾਂ ਹੀ ਜਾਰੀ ਹੈ ਬੂਟੇ ਲੱਗੇ ਆ ਜੀ ਆ ਦੇਖੋ ਹੀ ਸਾਹਮਣੇ ਇਹ ਦੇਖੋ ਜੀ ਹੁਣ ਤਿੰਨ ਚਾਰ ਰਹਿ ਗਏ ਬੂਟੇ ਤਾਂ ਨਾ ਨੇ 7-8 ਲਾਏ ਸੀਗੇ ਇੱਥੇ ਕਿਸੇ ਬੰਦੇ ਨੇ ਸ਼ਰਾਰਤੀਆਂ ਸਰ ਨੇ ਕਿਸੇ ਨੇ ਬੂਟੇ ਪੱਟ ਲਏ ਆ ਉਹਦੀ ਵੀ ਹਲੇ ਰابط ਮੇਰੇ ਤੇ ਪਈ ਆ ਉਹ ਵੀ ਜਦੋਂ ਜਿਹੜਾ ਚੱਲੀ ਜਾਂਦੀ ਹਲੇ ਜਾਰੀ ਆ ਜੀ ਮੈਨੂੰ ਤੰਗ ਪਰੇਸ਼ਾਨ ਕਰਤ ਨਹੀਂ ਪਰਚੇ ਦੀ ਹਰ ਪਾਸੇ ਪਰਚੇ ਦੀ ਕੋਸ਼ਿਸ਼ ਕਰੀ ਜਾ ਰਹੀ ਹੈ ਬੂਟੇ ਪੱਟਣ ਦੀ ਰਪਟ ਹਾਂਜੀ ਹਾਂਜੀ ਇਹ ਬੂਟੇ ਜਿਹੜੇ ਅੱਗੇ ਫਲਦਾਰ ਆ ਤੇ ਆਮ ਛਾਂ ਇਹ ਫਲਦਾਰ ਲਾਏ ਪਿਆ ਜੀ ਇਹਨ ਇਹਨਾਂ ਨੇ ਲਾਇਆ ਤਾਂ ਜਾਣ ਕੇ ਜੀ ਕਹਿੰਦੇ ਅਸੀਂ ਫਲਦਾਰ ਲਾਇਆ ਪਰ ਅੱਗੇ ਜ਼ਮੀਨ ਇਹਨਾਂ ਦੀ ਆ 10 ਕਿੱਲੇ 12 ਦੇ ਮਾਲਕਾ ਜੀ ਜਿੰਨੇ ਚ ਮਰਜੀ ਬੂਟੇ ਲਾਉਣ ਮੈਨੂੰ ਕਿਸ ਤਰ੍ਹਾਂ ਆ ਪਹੀ ਚ ਕਿਉਂ ਲਾ ਰਹੇ ਆ ਹੁਣ ਜਿਹੜੀ 829 ਨੰਬਰ ਅੱਗੇ ਪਈ ਹੈ ਜੀ ਉਹਦੇ ਵਿੱਚ ਅੱਜ ਵੀ ਝੋਨਾ ਖੜਾ ਜੇ ਭਗਵਾਨਤਮਨ ਮੁੱਖ ਮੰਤਰੀ ਸਾਹਿਬ ਸਾਡੇ ਮਾਨ ਜੋ ਕਹਿੰਦੇ ਹੁੰਦੇ ਸੀ ਕਿਸੇ ਨਾਲ ਧੱਕਾ ਨਹੀਂ ਹੋਣ ਦਿੰਦੇ ਮੈਂ ਕਹਿੰਨਾ ਵੀ ਆ ਜਾਓ ਤੁਸੀਂ ਵੇਖੋ ਕੋਠੇ ਭਾਈਆਂ ਨਾਲ ਦੇ ਵਿੱਚ ਵੀ ਕਿਹਦੇ ਨਾਲ ਧੱਕਾ ਹੁੰਦਾ ਕਿਹਦੇ ਨਾਲ ਨਹੀਂ ਹੁੰਦਾ ਜੇ ਮੈਂ ਕਾਂਗਰਸੀਆ ਮੈਨੂੰ ਘਰੋਂ ਕੱਢਣਾ ਜੇ ਮੈਂ ਕਾਂਗਰਸੀਆ ਮੈਨੂੰ ਘਰੋਂ ਥੋੜੀ ਕੱਢਣਾ ਜਾਂ ਪਿੱਛੇ ਕਾਂਗਰਸ ਦੀ ਸਰਕਾਰ ਆਈ ਆ ਜਾਂ ਕੋਈ ਘਰੋਂ ਕੱਢਤਾ ਜਾਂ ਕਾਲੀਆਂ ਦੀ ਸਰਕਾਰ ਆਈ ਆ ਕੋਈ ਉਹਨਾਂ ਨੇ ਘਰੋਂ ਕੱਢਤਾ ਪਰ ਇਹਨਾਂ ਨੇ 70 ਸਾਲਾਂ ਚ ਪਹਿਲੀ ਵਾਰ ਇਹ ਬਦਲਾ ਲਿਆਂਦਾ ਵੀ ਬ੍ਰਾਂਟ ਕਬਜ਼ਾ ਆਪ ਹੀ ਕਰਵਾ ਕੇ ਆਪ ਹੀ ਮੁੜ ਕੇ ਫੇਰ ਕਬਜ਼ਾ ਕਰਵਾ ਦੇਣਾ ਇਹਨਾਂ ਬੰਦਿਆਂ ਨੇ ਜਿੰਨਾ ਜਿਹੜੇ ਕਬਜ਼ਾ ਧਾਰਕ ਆ ਇਹ ਵੀ ਪਹਿਲਾਂ ਕਾਂਗਰਸੀ ਹੁੰਦੇ ਸੀ ਹੁਣ ਇਹਨਾਂ ਨੇ ਸਰੋਪਾ ਲੈ ਕੇ ਫੇਰ ਇਹ ਝੋਨਾ ਲਾਇਆ ਫੇਰ ਮੈਨੂੰ ਤੰਗ ਪ੍ਰੇਸ਼ਾਨ ਕਰਨ ਲੱਗਿਆ ਇਹ ਇਹ ਆਮ ਆਦਮੀ ਪਾਰਟੀ ਹਾਂ ਜੁਆਇਨ ਕਰ ਗਏ ਜੀ ਆਮ ਆਦਮੀ ਪਾਰਟੀ ਇਹਨਾਂ ਨੇ ਜੁਆਇਨ ਕਰ ਲਈ ਇਸ ਪਈ ਜੀ ਮਾਨ ਸਾਹਿਬ ਤਾਂ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਮੁੰਡਿਆਂ ਸਾਨੂੰ ਵੱਟ ਦਾ ਵੀ ਪਤਾ ਹੈ ਸਾਨੂੰ ਹਰ ਰੋਲੇ ਦਾ ਪਤਾ ਹੈ ਫਿਰ ਹੱਲ ਕਿਉਂ ਨਹੀਂ ਕਾਨੂੰ ਜੀ ਇਹ ਤਾਂ ਮਾਨ ਸਾਹਿਬ ਦੀਆਂ ਕਹਿਣੀਆਂ ਗੱਲਾਂ ਜੀ ਕਿਹੜੇ ਆਮ ਘਰਾਂ ਦੇ ਆ ਜੀ ਤੁਹਾਨੂੰ ਪਤਾ ਕਿੱਡੇ-ਕੱਡੇ ਸ਼ਾਹੂਕਾਰ ਹੋਗੇ ਕੀ ਸੀਗਾ ਜੀ ਪਹਿਲਾਂ ਇਹਨਾਂ ਕੋਲੇ ਇਹ ਮਾਨ ਸਾਹਿਬ ਨੂੰ ਮੈਂ ਇਹੀ ਅਪੀਲ ਕਰਦਾ ਵੀ ਰੰਪਰਾ ਫੂਲ ਦੇ ਵਿੱਚ ਪਿੰਡ ਕੋਠੇ ਭਾਈਆਂ ਦੇ ਵਿੱਚ ਨਿਗਾਹ ਮਾਰ ਨਿਗਾਹ ਮਾਰ ਕੇ ਤੂੰ ਪ੍ਰਸ਼ਾਸਨ ਤੋਂ ਪੁੱਛ ਵੀ ਕੀ ਕੋਸ ਹੋ ਰਿਹਾ ਉਥੇ ਵੀਡੀਓ ਦਫ਼ਤਰ ਦੇ ਚੱਕਰ ਮਾਰ ਮਾਰ ਮੇਰੀਆਂ ਚੱਪਲਾਂ ਕਾਸ ਗਈਆਂ डीसी दफ्तर ता डीडीपीओ दफ्तर ता एसएसपी साहब दे ता डिप्टी साहब दे ता ਆਪਣੇ दयालपुरा थाना ਪਹਿਲਾਂ ਸੀਗਾ ਹੁਣ ਚਲੋ ਸੌਰੀ ਭਗਤਾ ਭਾਈ ਹੋ ਗਿਆ ਉੱਥੇ ਵੀ ਮੈਂ ਬਹੁਤ ਪੁਕਾਈ ਕਰੀ 2 ਸਾਲ ਹੋ ਗਏ ਮੇਰੀ ਬਾਹੀ ਛੱਡੀ ਪਿਆ ਮੈਂ ਇਸੇ ਕੰਮ ਤੇ ਇਨਸਾਫ ਜੇ ਆਪਾਂ ਕਹਿ ਦਗੇ ਵੀ ਪੰਜਾਬ ਚੋਂ ਮਾੜਾ ਬੰਦਾ ਇਨਸਾਫ ਨਹੀਂ ਲੈ ਸਕਦਾ ਇਹਦਾ ਮੈਨੂੰ ਪਤਾ ਵੀ ਮੇਰੇ ਨਾਲ ਕੀ ਕੁਝ ਵਾਪਰਦਾ ਤੇ ਕੀ ਕੁਝ ਹੁੰਦਾ ਹਲੇ ਵੀ ਮੈਨੂੰ ਧਮਕੀਆਂ ਆ ਰਹੀਆਂ ਇੱਕ ਦੋ ਬੰਦੇ ਇਹਨਾਂ ਨਾਲ ਰਲੇ ਪਿਆ ਇਹ ਜੇ ਇਥੇ ਕਹਿੰਦੇ ਤੇਰੇ ਗੋਲੀ ਮਾਰ ਦਾਂਗੇ ਕਿਤੇ ਕਹਿੰਦੇ ਲੱਤਾਂ ਭਾਂਦਾਂਗੇ ਕਿਤੇ ਮੈਨੂੰ ਬੋਲਦਿਆ ਖੇਤ ਬੜੀ ਮੇਰੇ ਪਿਓ ਨੂੰ ਵੀ ਧਮਕੀਆਂ ਦਿੱਤੀਆਂ ਮੈਨੂੰ ਵੀ ਦਿੱਤੀਆਂ ਧਮਕੀਆਂ ਇੱਥੇ ਇੱਥੋਂ ਤੱਕ ਮੇਰੇ ਤੇ ਦਬਾਅ ਬਣਿਆ ਵਾ ਤੁਹਾਡੇ ਕੋਲੇ ਕਿੰਨੀ ਪੈਲੀ ਇੱਥੇ ਮੇਰੇ ਕੋਲੇ ਇੱਥੇ ਜੀ ਕਿੱਲਾ ਜ਼ਮੀਨ ਦਾ ਜੀ ਲਗਭਗ ਤੁਹਾਡੇ ਕੋਲ ਥੋੜੀ ਆ ਹਾਂ ਜੀ ਜਿੰਨਾ ਰੋਲਾ ਉਹਨਾਂ ਉਹਨਾਂ ਕੋਲ ਉਹਨਾਂ ਕੋਲੇ 10 ਕਿੱਲੇ ਜ਼ਮੀਨ ਤਾਂ ਮੇਰੇ ਕੋਲੇ ਵੀ 10 ਕਿੱਲੇ ਹੈਗੀ ਇਹਨਾਂ ਦੀ ਵੀ 10 ਕਿੱਲੇ ਹੈਗੀ ਜੀ ਇੱਥੇ ਹਾਂ ਜੀ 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 ਪਿੰਡ ਦੇ ਵਿੱਚ ਹੋਰ ਵੀ ਆਏ ਨੇ ਇਹਨਾਂ ਨਾਲ ਵੀ ਗੱਲ ਕਰਾਂਗੇ ਕਿਵੇਂ ਲੱਗਦਾ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਕਹਿੰਦੇ ਸੀ ਆਮ ਲੋਕਾਂ ਦੀ ਹੈ ਧੱਕਾ ਨਹੀਂ ਹੋਊਗਾ ਬਾਈ ਕਹਿੰਦਾ ਕਿ ਮੇਰੇ ਨਾਲ ਧੱਕਾ ਹੋ ਰਿਹਾ ਹੈ ਕਿ ਲੱਗਦਾ ਵੀ ਆਮ ਲੋਕਾਂ ਦੀ ਹੈਗੀ ਇਹ ਨਹੀਂ ਇਹ ਕਹਿ ਕੇ ਤਾਂ ਸਰਕਾਰ ਹੈ ਜਿਹੜੀ ਇਹ ਸੱਤਾ ਚਾਹੀਏ ਇਸੇ ਕਰਕੇ ਆਈ ਹੈ ਸੱਤਾ ਜੀ ਵੀ ਅਸੀਂ ਆਮ ਘਰਾਂ ਦੇ ਮੁੰਡੇ ਆ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਾਂਗੇ ਜੀ ਅਸੀਂ ਇਨਸਾਫ ਦਿਆ ਕਰਾਂਗੇ ਪਰ ਹੋਏ ਦੇ ਤੇ ਬਿਲਕੁਲ ਉਲਟ ਰਿਹਾ ਜੀ ਆ ਜਿਹੜਾ ਜ਼ਮੀਨੀ ਵਿਵਾਦ ਦੇ ਵਿੱਚ ਆਪਾਂ ਪਹੀ ਦੇ ਵਿਵਾਦ ਦੇ ਵਿੱਚ ਅੱਜ ਆਪ ਇੱਥੇ ਇਕੱਠੇ ਹੋਏ ਆ ਇਹ ਦੋ ਸਕੇ ਭਰਾਵਾਂ ਦੀ ਜ਼ਮੀਨ ਦਾ ਜ਼ਮੀਨੀ ਵਿਵਾਦ ਹੈ ਹੂੰ ਬਥੇਰੇ ਡੀਸੀ ਦਫ਼ਤਰ ਦੇ ਵਿੱਚ ਵੀ ਡੀਸੀ ਦੇ ਵਿੱਚੋਂ ਵੀ ਐਪਲੀਕੇਸ਼ਨ ਇੱਥੇ ਹਦਾਇਤਾਂ ਆਇਆ ਵੀਡੀਓ ਸਾਹਿਬ ਨੂੰ ਵੀ ਹਦਾਇਤਾਂ ਆਇਆ ਵੀ ਭਾਈ ਉੱਥੇ ਜਾ ਕੇ ਪੱਖ ਸੁਣੋ ਇਨਸਾਫ਼ ਕਰੋ ਹੂੰ ਪਰ ਕਿਤੇ ਨਾ ਕਿਤੇ ਜਿਹੜੇ ਅਫਸਰ ਹੈ ਜੀ ਉਹ ਪੋਲੀਟੀਕਲ ਦਬਾਅ ਦੇ ਥਲੇ ਆ ਜਾਂਦੇ ਆ ਕਿਉਂਕਿ ਸਰਕਾਰ ਦਾ ਦਬਾਅ ਤੁਹਾਨੂੰ ਪਤਾ ਅਫਸਰਾਂ ਤੇ ਹੁੰਦਾ ਹੀ ਆ ਜੀ ਹੁੰਦੀ ਮਜਬੂਰੀ ਹੁੰਦੀ ਮਜਬੂਰੀ ਵਧ ਜਾਂਦੀ ਪਰ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਦੇ ਆ ਭਗਵੰਤਬਾਨ ਨੂੰ ਵੀ ਮੈਂ ਇਹ ਅਪੀਲ ਕਰਦਾ ਹਾਂ ਵੀ ਕੋਈ ਜਾਨੀ ਨੁਕਸਾਨ ਹੋਣ ਤੋਂ ਪਹਿਲਾਂ ਪਹਿਲਾਂ ਇੱਥੇ ਕੋਈ ਇਸ ਮਸਲੇ ਦਾ ਹੱਲ ਕੱਢਿਆ ਜਾਵੇ ਤਾਂ ਕਿ ਦੋਨੇ ਪਰਿਵਾਰ ਰਹਿ ਸਕੇ ਪਰਿਵਾਰ ਹੈ ਜੀ ਸਾਡੇ ਵੀ ਆਪਦੇ ਪਰਿਵਾਰ ਹੈ ਕੋਈ ਨਹੀਂ ਵੀ ਸਾਡੀ ਇੱਕ ਕਰਨਾ ਧਰਨਾ ਕੋਈ ਜ਼ਿਆਦਾ ਹੈਗੀ ਨੀਜੀ ਸਾਡੇ ਹੁਨਾਰਾ ਵੀ ਸਾਡੀ ਰਿਸ਼ਤੇਦਾਰੀਆਂ ਸਾਡੇ ਸਕੇ ਆ ਪਰ ਅਸੀਂ ਇਹ ਅਪੀਲ ਕਰਦੇ ਆਂ ਪ੍ਰਸ਼ਾਸਨ ਨੂੰ ਵੀ ਇੱਥੇ ਆ ਕੇ ਜੀ ਵੀ ਇਹਨਾਂ ਨੂੰ ਅਨਸਾਸ ਦਵਾ ਜਾਵੇ ਚਾ ਕੇ ਇਹਨਾਂ ਦਾ ਕੋਈ ਜਾਨੀ ਨੁਕਸਾਨ ਨਾ ਕੋਈ ਕੱਲ ਨੂੰ ਵੱਡਾ ਹੋ ਜੇ ਫਿਰ ਜੇ ਕੋਈ ਜਾਨੀ ਨੁਕਸਾਨ ਹੋ ਗਿਆ ਫਿਰ ਪਈਆਂ ਵੀ ਇੱਥੇ ਰਹਿ ਜਾਣਗੀਆਂ ਜ਼ਮੀਨਾਂ ਵੀ ਇੱਥੇ ਰਹਿ ਜਾਣਗੀਆਂ ਇੱਕ ਧਰ ਇੱਕ ਇੱਕ ਬੰਦਾ ਤੇ ਲੱਕੜਾਂ ਚ ਵੱਲ ਜੂਗਾ ਇੱਕ ਤੇ ਇੱਕ ਬੰਦਾ ਜੇਲ੍ਹ ਚ ਬੈਠਾ ਰਹੂਗਾ ਫਿਰ ਇਹ ਤੇ ਜ਼ਮੀਨ ਬੋਣ ਵਾਲਾ ਵੀ ਨਹੀਂ ਕੋਈ ਰਹਿਣਾ ਤੇ ਭਈ ਬੋਣ ਵਾਲਾ ਵੀ ਨਹੀਂ ਕੋਈ ਰਹਿਣਾ ਜੀ ਫਿਰ ਸਾਰਾ ਕੁਝ ਇੱਥੇ ਹੀ ਰਹਿ ਜਾਣਾ ਹੈ ਅਸੀਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਆਂ ਵੀ ਇਹਨਾਂ ਦਾ ਕੋਈ ਹੱਲ ਕੱਢ ਕੇ ਜੀ ਕਿਉਂਕਿ ਪੰਚਾਇਤ ਅਸੀਂ ਚੁਣੀ ਸੀ ਜੀ ਇਲੈਕਟਡ ਇਥੇ ਬਿਨਾ ਵੋਟਾਂ ਤੋਂ ਸਾਨੂੰ ਬਹੁਤ ਵੱਡੀ ਆਸ ਸੀ ਪੰਚਾਇਤ ਤੋਂ ਵੀ ਉਹ ਪਿੰਡ ਦੇ ਮਸਲੇ ਆ ਜਿਹੜੇ ਉਹ ਪਹਿਲ ਦੇ ਆਧਾਰ ਤੇ ਬਿਨਾ ਕਿਸੇ ਭੇਦ ਭਾਵ ਤੋਂ ਨਿਬੇੜਨਗੇ ਪਰ ਪੰਚਾਇਤ ਵੀ ਇੱਥੇ ਕਿਤੇ ਨਾ ਕਿਤੇ ਪੱਖਪਾਤ ਕਰਦੀ ਸਾਨੂੰ ਦਿਸ ਰਹੀ ਆ ਕਿਉਂਕਿ ਪੋਲੀਟੀਕਲ ਬੰਦੇ ਆ ਕਿਉਂਕ ਸੋ ਇਸ ਕਰਕੇ ਧੱਕਾ ਤਾਂ ਹੋ ਰਿਹਾ ਜੀ ਬੰਦੇ ਦਾ ਇਹਨਾਂ ਦੇ ਬਾੜ ਦੇ ਵਿੱਚ ਮਿੱਟੀ ਵੀ ਲਾਈ ਸੀਗੀ ਅਸੀਂ ਦੇਖੀ ਆ ਜੀ ਉੱਥੇ ਉਹਦੇ ਖੜੌਂਚਾ ਲੱਗਾ ਵਾ ਉੱਥੇ ਪੱਕਾ ਖੜੌਂਚਾ ਹੈ ਚਲੋ ਅਸੀਂ ਇਹਨਾਂ ਨੂੰ ਵੀ ਕਿਹਾ ਵੀ ਤੂੰ ਨਾ ਬੋਲ ਕੋਈ ਗੱਲ ਨਹੀਂ ਵੀ ਪਾਸੇ ਦੀ ਲੰਘ ਜਾਕਰ ਕੋਈ ਗੱਲ ਨਹੀਂ ਭਾਈ ਉਹਨਾਂ ਦਾ ਸਰਕਾਰੀ ਦਰਬਾਰੇ ਦਬਾਅ ਹੈ ਤੇਰੇ ਤੇ ਕੋਈ ਪਰਚਾ ਕਰਾ ਕੇ ਪੁੱਠਾ ਸਿੱਧਾ ਤੇਰੇ ਤੇ ਕੋਈ ਕਰਾ ਦੇਣਗੇ ਤੂੰ ਜੇਲ੍ਹ 'ਚ ਬੈਠਾ ਰਹੇਂਗਾ ਤੇਰੇ ਬੱਚੇ ਰੁੱਲ ਜਾਣਗੇ ਭਾਈ ਤੇਰੇ ਬੱਚਾ ਤੂੰ ਬਾਲ ਬੱਚਿਆਂ ਨਾਲ ਪੜਦੇ ਆ ਬੱਚੇ ਜੀ ਨੌਜਵਾਨ ਨੇ ਸੋ ਚਲੋ ਇਹ ਸਾਡੇ ਆਖੇ ਲਾ ਕੇ 15 20 ਦਿਨ ਬੈਠ ਰਿਹਾ ਚਲੋ ਦੂਜੀ ਧਰ ਚਲੋ ਬਵਾਦ ਉੱਥੇ ਨਿਬੜ ਗਿਆ ਨਾ ਜੀ ਜੇ ਉੱਥੇ ਕੋਈ ਗਾਲੀ ਗਲੋਚ ਡਾਂਗ ਸੁੱਟੀ ਚੱਲਦੀ ਕੀ ਪਤਾ ਕੀ ਨੁਕਸਾਨ ਹੋਣਾ ਸੀ ਉੱਥੇ ਇਸੇ ਕਰਕੇ ਇਸੇ ਪਈਦਾ ਸੀ ਕਹਿੰਦੇ ਆ ਵੀ ਇੱਥੇ ਕੋਈ ਜਾਨੀ ਨੁਕਸਾਨ ਹੋਣ ਤੋਂ ਪਹਿਲਾਂ ਪਹਿਲਾਂ ਕੋਈ ਇਹਦਾ ਜੇ ਪ੍ਰਸ਼ਾਸਨ ਹੱਲ ਕੱਢ ਲੇ ਤਾਂ ਬੜਾ ਵਧੀਆ ਹੈ ਤੇ ਨਹੀਂ ਤਾਂ ਫਿਰ ਸੋਨੂੰ ਦੇਸੀ ਰਿਆ ਜੀ ਜੱਟ ਫਿਰ ਕੀ ਕਰਦੇ ਹੁੰਦੇ ਆ ਜੱਟ ਤਾਂ ਫਿਰ ਡਾਂਗ ਸੁੱਟੀ ਚੱਕਦੇ ਹੁੰਦੇ ਆ ਇੱਕ ਦੂਜੇ ਦੇ ਉਹ ਕਿਹਦੇ ਵੱਜਣੀ ਆ ਕਿਹਦੇ ਨਹੀਂ ਵੱਜਣੀ ਆ ਤਾਂ ਫਿਰ ਪਰਮਾਤਮਾ ਨੂੰ ਪਤਾ ਜੀ ਇੱਕ ਹੀ ਲੱਗਦਾ ਵੀ ਸਾਰਾ ਰੌਲਾ ਜਿਹੜਾ ਇੱਕ ਸਰੂਪੇ ਦਾ ਲੱਗ ਰਿਹਾ ਕਹਿੰਦੇ ਪ੍ਰਸ਼ਾਸਨ ਨੇ ਤਾਂ ਆ ਕੇ ਝੋਨਾ ਖੜਾ ਸੀ ਕਬਜ਼ੇ ਨੂੰ ਕਬਜ਼ਾ ਦਵਾਤਾ ਸੀ ਇਹ ਸਾਰਾ ਹੁਣ ਉੱਥੇ ਆ ਕੇ ਕਹਿੰਦੇ ਬਾਈ ਦੱਸ ਰਹੇ ਜਿਹੜੇ ਹਿਸਾਬ ਨਾਲ ਕਿ ਸਰੋਪੇਦਾਰ ਹੋਣਾ ਜਿਸ ਸਰੋਪਾ ਪੁਆਲੇ ਸਾਰਾ ਹਾਲ ਹੋ ਜੂਗਾ ਮੈਂ ਇਸ ਪਹੀ ਦੇ ਵਿੱਚ ਅੱਜ ਪਹਿਲੀ ਵਾਰ ਆਇਆ ਜੀ ਕਿਉਂਕਿ ਮੈਨੂੰ ਸਾਡੇ ਪਰਿਵਾਰ ਇਹ ਦੋਨੇ ਸਾਡੇ ਅਤਿ ਨਜ਼ਦੀਕੀ ਹੈ ਜੀ ਬਾਕੀ ਮੇਰਾ ਉਦੋਂ ਟਾਈਮ ਨਹੀਂ ਸੀ ਲੱਗਦਾ ਮੈਂ ਇਹਨੂੰ ਮਸਲੇ ਦਾ ਸਾਰੇ ਦਾ ਪਤਾ ਲੱਗਦਾ ਰਹਿੰਦਾ ਸੀ ਪਹਿਲਾਂ ਇਹ ਪ੍ਰਸ਼ਾਸਨ ਨੇ ਬਰੰਟ ਕਬਜ਼ਾ ਦੇ ਕੇ ਇਹ ਪਹੀ ਛੜਵਾਤੀ ਸੀ ਜੀ ਜਦੋਂ ਛੜਵਾਉਣ ਤੋਂ ਬਾਅਦ ਫਿਰ ਦੂਜੀ ਧਿਰ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਨੇ ਰਿਲੇਅਸ ਕਰ ਲਿਆ ਉਹਦਾ ਤਾਂ ਦੁਬਾਰਾ ਫੇਰ ਇਹਦੇ ਵਿੱਚ ਉਹਨਾਂ ਨੇ ਕਬਜ਼ਾ ਕਰਵਾ ਕੇ ਇਹਦੇ ਤੇ ਇਹਨੂੰ ਬਿਵਾਦ ਨੂੰ ਨਵੇਂ ਸਿਰੋਂ ਛੇੜਤਾ ਇੱਕ ਤਰੀਕੇ ਨਾਲ ਮੈਂ ਤਾਂ ਛੇੜਤਾ ਹੀ ਕਹੂੰਗਾ ਕਿਉਂਕਿ ਜਦੋਂ ਮਸਲਾ ਹੱਲ ਹੋ ਗਿਆ ਸੀ ਤਾਂ ਉਹਨੂੰ ਉੱਥੇ ਨਬਟਾਇਆ ਵੀ ਜਾ ਸਕਦਾ ਸੀ ਜਦੋਂ ਉਹਨਾਂ ਨੇ ਫੇਰ ਦੁਬਾਰਾ ਇਹ ਛੇੜਤਾ ਫੇਰ ਦੁਬਾਰਾ ਫੇਰ ਇਹ ਮਸਲਾ ਉੱਠ ਖੜਿਆ ਜੀ ਜਿਹੜਾ ਕਿ ਹਜੇ ਤੱਕ ਵੀ ਜਾਰੀ ਹੈ ਸੋ ਇਹ ਪੋਲੀਟੀਕਲ ਦਵਤ ਹੈ ਇਹ ਚ ਹੈਗਾ ਹੀ ਹੈ ਜੀ ਇਹਨੂੰ ਬੂਟਾ ਸਿੰਘ ਸਾਡੇ ਪੰਚਾਇਤ ਮੈਂਬਰ ਹੈ ਹੁਣ ਵੀ ਸੋ ਇਹਨਾਂ ਨੂੰ ਇਹ ਫੋਕਸ ਕਰਦੇ ਆ ਵੀ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰੋ ਚਲੋ ਬੰਦੇ ਦੀ ਜਮੀਰ ਨਹੀਂ ਜਾਜਤ ਦਿੰਦੀ ਜੀ ਕੋਈ ਸਾਰੇ ਤਾਂ ਇੱਕੋ ਜੀ ਨਹੀਂ ਹੁੰਦੇਗੇ ਵੀ ਕੋਈ ਬੰਦਾ ਨੀਮਾ ਹੋ ਕੇ ਜਾਵੜ ਦਾ ਕੋਈ ਨਹੀਂ ਵੜਦਾ ਇਹਨਾਂ ਦੀ ਜ਼ਮੀਰ ਨੇ ਨਹੀਂ ਜਾਜ ਦਿੱਤੀ ਇਹਨਾਂ ਨੇ ਆਮਾਦੀ ਪਾਰਟੀ ਨਹੀਂ ਜੋਇਨ ਕੀਤੀ ਤਾਂ ਜਿਸ ਦਾ ਨਤੀਜਾ ਅੱਜ ਭੁਗਤ ਰਹੇ ਆ ਇਹ ਬੂਟਾ ਸਿੰਘ ਜਿਹੜਾ ਤੁਸੀਂ ਕਹਿੰਦੇ ਧੱਕਾ ਹੋਇਆ ਹੁਣ ਆਮਾਦੀ ਪਾਰਟੀ ਦੇ ਰਾਜ ਚ ਇਸ ਤੋਂ ਪਹਿਲਾਂ ਹੋਰ ਵੀ ਪਿੰਡ ਦੇ ਵਿੱਚ ਕਿਸੇ ਨੇ ਧੱਕਾ ਹੋਇਆ ਜਿਵੇਂ ਬੂਟਾ ਸਿੰਘ ਹੋਰ ਨਾ ਵੀ ਹੋਇਆ ਹੋਵੇ ਕਿਸੇ ਨੇ ਧੱਕੇ ਤਾਂ ਜੀ ਦੇਖੋ ਪਿੰਡਾਂ ਪਿੰਡਾਂ ਦੇ ਵਿੱਚ ਹੀ ਹੋਈ ਜਾਂਦੇ ਆ ਪਿਛਲੀਆਂ ਸਰਕਾਰਾਂ ਚ ਵੀ ਹੋਇਆ ਹੋਇਆ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਤਾਂ ਹੁੰਦਾ ਹੀ ਇਹ ਕੋਈ ਸੀ ਪਰ ਇੰਨਾ ਨਹੀਂ ਸੀ ਹੁੰਦਾ ਜੀ ਜਿੰਨਾ ਅੱਜ ਦੀ ਅੱਜ ਰਾਜਨੀਤੀ ਦਾ ਜਿਹੜਾ ਅੱਜ ਮਿਆਰ ਡਿੱਗ ਪਿਆ ਨਾ ਇਹ ਪਹਿਲੀਆਂ ਸਰਕਾਰਾਂ ਦੇ ਵਿੱਚ ਇੰਨਾ ਡਿੱਗਿਆ ਨਹੀਂ ਸੀਗਾ ਸੀਗਾ ਜ਼ਰੂਰ ਪਿੰਡਾਂ ਦੇ ਵਿੱਚ ਪਰ ਇੱਥੋਂ ਤੱਕ ਨਹੀਂ ਸੀ ਵਿਵਾਦ ਹੁੰਦੇ ਵੀ ਮਰਨ ਮਾਰਨ ਤੱਕ ਬੰਦਿਆਂ ਦੀ ਕੋਈ ਨੌਬਤ ਆ ਜਾਵੇ ਜੀ ਇਥੇ ਕਿਉਂਕਿ ਇਹ ਸਰਕਾਰ ਨੇ ਥੋੜਾ ਜਿਆਦਾ ਹੀ ਇਸ ਪਾਸੇ ਕਦਮ ਪੱਟੇ ਵੀ ਹੈ ਵੀ ਜਿਵੇਂ ਉਹ ਇਹਨਾਂ ਦੇ ਲੀਡਰ ਨੇ ਕਿਹਾ ਸੀਗਾ ਵੀ ਸ਼ਾਮ-ਦਾਮ ਦੰਡ ਭੇਦ ਭਾਵ ਵੀ ਇਸ ਤਰੀਕੇ ਨਾਲ ਕਰਕੇ ਵੀ ਜੋ ਵੀ ਸੋਤੋ ਤਰੀਕਾ ਹੁੰਦਾ ਉਹ ਅਪਣਾਓ ਲੋਕਾਂ ਨੂੰ ਦਬਾ ਕੇ ਆਪਾਂ ਵੋਟਾਂ ਲਾਓ ਤਾਂ ਸਰਕਾਰਾਂ ਸਗਾ ਜਿੱਤੋ ਜੀ ਕਿਨਾਂ ਦਾ ਮਤਲਬ ਕੋਈ ਕਾਨੂੰਨ ਨਾ ਦੀ ਇੱਥੇ ਕੋਈ ਚੀਜ਼ ਹੁਣ ਮੈਨੂੰ ਲੱਗਦੀ ਨਹੀਂ ਜਿਵੇਂ ਕੋਈ ਹੈਗੀ ਆ ਜੀ ਕਾਨੂੰਨਾਂ ਦੀ ਚੀਜ਼ ਕਾਨੂੰਨ ਤਾਂ ਬਸ ਸ਼ਿੱਕੇ ਟੰਗਿਆ ਵਾ ਜੀ ਇਹ ਇੱਕ ਪਾਸੇ ਸਰਕਾਰ ਸਰਕਾਰੀ ਥਾਂਵਾਂ ਤੋਂ ਕਬਜ਼ੇ ਹਟਾਉਂਦੀ ਹੈ ਤੇ ਇੱਥੇ ਐਸੇ ਐਸਪੰਡ ਵਿੱਚ ਸਰਕਾਰੀ ਥਾਂ ਤੇ ਕਬਜ਼ਾ ਦਿਵਾ ਰਹੀ ਨਾ ਜੀ ਸਾਡੇ ਭਗਤੇ ਦੇ ਵਿੱਚ ਸੋਨੂੰ ਕਿੰਨੇ ਸਰਕਾਰੀ ਥਾਂ ਦਿਵਾਵਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਲੀਡਰ ਛੱਪੜ ਦੇ ਵਿੱਚ ਮਕਾਨ ਪਾਈ ਬੈਠਾ ਚਲੋ ਤੁਹਾਨੂੰ ਦਿਖਾਉਣਾ ਆਮ ਆਦਮੀ ਪਾਰਟੀ ਦਾ ਰਿੰਗ ਲੀਡਰ ਮੂਹਰ ਮੂਰਲਗਾ ਸਫਾ ਦੇ ਵਿੱਚ ਰਹਿਣ ਵਾਲਾ ਲੀਡਰ ਛੱਪੜ ਦੇ ਵਿੱਚ ਮਕਾਨ ਪਾਈ ਬੈਠਾ ਜੀ ਜਦੋਂ ਕਿ ਪਹਿਲਾਂ ਇਹ ਚੱਲਿਆ ਸੀਗਾ ਵੀ ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਸਰਕਾਰੀ ਥਾਵਾਂ ਤੋਂ ਨਜਾਇਜ਼ ਕਬਜ਼ੇ ਛਡਾਵਾਂਗੇ ਪਰ ਭਗਤੇ ਦੇ ਵਿੱਚ ਪਤਾ ਨਹੀਂ ਆਕੇ ਕਿਉਂ ਰੁਕ ਗਈ ਭਗਤੇ 'ਚ ਕਿਉਂ ਨਹੀਂ ਨਜਾਇਜ਼ ਕਬਜ਼ੇ ਛਡਾਏ ਗਏ ਜੀ ਕਿਉਂਕਿ ਭਗਤੇ ਦੇ ਵਿੱਚ ਇਹਨਾਂ ਦੇ ਆਪ ਦੇ ਬੰਦੇ ਨੇ ਕਬਜ਼ੇ ਕੀਤੇ ਹੋਏ ਆ ਉਹ ਕਿਉਂ ਕਰਨ ਇਹ ਕੰਮ ਸੋ ਇਸ ਕਰਕੇ ਕਹਿਣ ਦੀਆਂ ਗੱਲਾਂ ਹੀ ਸੀ ਜੀ ਇਹਦੇ ਤੇ ਅਮਲ ਉਮਲ ਕੁਝ ਨਹੀਂ ਹੋਇਆਗਾ ਇਹ ਇਹ ਚ ਕਿਹਾ ਕੁਝ ਨਹੀਂ ਉਹਨਾਂ ਨੇ ਕਹਿਤਾ ਜਰੂਰ ਵੀ ਅਸੀਂ ਇਨਸਾਫ ਦੇਵੋਗੇ ਪਰ ਇਨਸਾਫ ਕਿਸੇ ਨੂੰ ਇੱਥੇ ਮਿਲਦਾ ਨਹੀਂਗਾ ਜੀ ਤੁਸੀਂ ਦੇਖ ਹੀ ਰਹੇ ਆ ਪੰਜਾਬ ਦੇ ਵਿੱਚ ਕੀ ਹੋ ਰਿਹਾ ਜੀ ਅੱਜਕੱਲ ਪੰਜ-ਪੰਜ ਰੁਪਈਆ ਪਿੱਛੇ ਬੰਦਾ ਮਾਰ ਜਾਂਦਾ ਕੋਈ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਕਿ ਬੰਦੇ ਦੀ ਕੀ ਕੀ ਕੀਮਤ ਹੈ ਜੀ ਬਿਲਕੁਲ ਕੋਈ ਕੀਮਤ ਨਹੀਂ ਰਾਤ ਨੂੰ 6 ਵਜੇ ਤੋਂ ਬਾਅਦ ਕੋਈ ਬੰਦਾ ਬਾਹਰ ਨਹੀਂ ਨਿਕਲ ਸਕਦਾ ਕੋਈ ਐਡਾ ਡਰ ਬੰਦਿਆਂ ਦੇ ਮਨਾਂ ਦੇ ਵਿੱਚ ਇੰਨਾ ਸਹਿਮ ਬੈਠਿਆ ਹੋਇਆ ਜੀ ਤੁਸੀਂ ਦੇਖ ਲਓ ਬਹੁਤ ਬੁਰਾ ਹਾਲ ਆ ਜੀ ਸਰਕਾਰ ਦਾ ਜਿਹੜੇ ਆਸਾ ਨਾਲ ਸਰਕਾਰ ਲੋਕਾਂ ਨੇ ਲਿਆਂਦੀ ਸੀ ਉਹ ਆਸਾ ਦੇ ਖਰੀ ਪੂਰੀ ਉਤਰ ਹੀ ਨਹੀਂ ਜੀ ਸਰਕਾਰੇ ਇਸ਼ੇ ਰਸਤਾਂ ਕਾਰਾਂ ਜਿੱਕੇ ਮਸੀ ਜਿਹੜੀ ਇਹਦਾ ਬਾਈ ਦਾ ਰਸਤਾ ਜਮਾਂ ਬੰਦ ਹੋਇਆ ਬਾਈ ਚਲੋ ਆ ਤਾਂ ਪਈ ਛੱਡੀ ਵੀ ਇਹਨਾਂ ਦੀ ਮੇਰੇ ਤਾਂ ਜਾ ਕੇ ਦੇਖ ਲਓ ਅੱਧੇ ਕਿਲੇ ਨੂੰ ਪਈ ਆ ਜੀ ਵਿੱਚ ਝੋਨਾ ਵੀ ਜਾਵਾ ਤੇ ਮੈਂ ਹੀ ਗਰੀਬ ਬੰਦਾ ਸਭ ਤੋਂ ਮਾੜਿਆ ਬੰਦਾ ਮੈਂ ਤੇ ਇਹਨਾਂ ਨੇ ਇੱਦਾਂ ਦਾ ਛੜਤੀ ਤੇ ਮੇਰੇ ਵਾਲੇ ਜਿਹੜਾ ਉਹਦੀ ਘਟਦੀ ਜੱਡਕਾ ਪਹਿਲਾਂ ਵੀ ਕਣਕੀ ਬੀਜੀ ਇਹਨਾਂ ਨੇ ਧੱਕੇ ਨਾਲ ਬੀਜੀ ਆ ਮੈਂ ਆਉਣ ਜੋਗਾ ਨਹੀਂ ਮੈਂ ਅੰਗੇ ਹੀ ਨਾ ਜੀ ਗਰੀਬ ਬੰਦਾ ਜੇ ਮੈਂ ਜਾਣਾ ਕਿਸੇ ਪਾਸੇ ਅਗਲਾ ਇੱਧਰ ਆ ਤੇ ਕੋਈ ਨਹੀਂ ਤੇ ਰਕਪ ਕਰਦੇ ਹਾਲ ਮੈਂ ਤਾਂ ਘਰੇ ਵਰਕੇ ਟਾਈਮ ਪਾਸ ਕਰਦਾ ਜੀ ਹੁਣ ਆਇਆ ਪੰਚਾਇਤ ਲੈ ਕੇ ਆਈ ਆ ਵੀ ਆ ਤੂੰ ਕੋਈ ਨੀ ਬੋਲ ਸਹੀ ਮੁਰੇ ਆ ਕੇ ਵੀ ਤੇਰੇ ਨਾਲ ਜੇ ਹੁਣ ਮੇਰੇ ਨਾਲ ਵੀ ਧੱਕਾ ਹੋਈ ਜਾਂਦਾ ਜੀ ਤੇ ਲੋਕਾਂ ਨਾਲ ਆਮ ਨਾਲ ਵੀ ਹੋ ਹੀ ਜਾਂਦਾ ਆ ਹੁਣ ਮੈਂਬਰ ਸਾਹਿਬ ਵੀ ਆਏ ਇਹਦੇ ਕੋਲੇ 8 ਤੱਕ ਲਈ ਹੈਗੇ ਤਾਂ ਲਾ ਵੀ ਦੇਊਗਾ ਹੀ ਮੈਂ ਤਾਂ ਲਾਉਣ ਜੋਗਾ ਵੀ ਹੈ ਨਹੀਂ ਉਹੀ 2-4 ਕਨਾਲ ਆ ਮੇਰੇ ਕੋਲ ਜਿਹੜੀ ਹੈਗੀਆਂ ਜੀ ਇਹ ਕਹਿੰਦੇ ਮੈਨੂੰ ਦੇ ਦੇ ਕੋਈ ਕਹਿੰਦਾ ਮੈਨੂੰ ਦੇ ਦੇ ਮੈਂ ਤਾਂ ਮੁਕਤ ਦਿੰਦਾ ਜੀ ਤੇ ਮੇਰਾ ਤਾਂ ਇਹ ਆ ਵੀ ਜਾ ਕੇ ਤੁਸੀਂ ਵੇਖ ਲਓ ਆ ਜਾਓ ਮੌਕਾ ਵੇਖੋ ਵਾਹ ਵਾਹ ਤੁਹਾਡਾ ਬੰਜਰ ਪਿਆ ਬੰਜਰ ਤਾਂ ਨਹੀਂ ਜਿਹੜਾ ਕੋਈ ਨਾਂ ਲੱਗਦਾ ਕੋਈ 20000 ਰੁਪਏ ਦੇ ਦਿੰਦਾ ਕੋਈ 15 ਦੇ ਦਿੰਦਾ ਜੀ ਜੋ ਮੇਰੇ ਕੋਲ ਨੰਗਾ ਹੀ ਹੈ ਨਹੀਂ ਜੇ ਮੈਂ ਨੰਗੂਗਾ ਹੀ ਕਿਸੇ ਪਾਸੇ ਜੀ ਕੋਈ ਟਰੈਕਟਰ ਬਾੜੂਗਾ ਅਗਲੇ ਨੂੰ ਫੇਰ ਮੈਂ ਪਾਸੇ ਦੇਊਗਾ ਆ ਖਾਲ ਵੇਖ ਲਓ ਇਹ ਮੇਰੇ ਖਾਲ ਨੂੰ ਆ ਖਾਲਸਾ ਰਟਾਇਆ ਵਾ ਇਸੇ ਬੰਦੇ ਨੂੰ ਚੱਲ ਸਾਡਾ ਪਹਿਲੀ ਦਾ ਬਵਾਸ ਸੀ ਇਹਨਾਂ ਨੇ 25 ਕਨਾਲਾਂ 12 ਮਰ ਲਿਆਂਦਾ ਰੋਲਾ ਸੀ ਇਹਨਾਂ ਦੇ ਕਬਜ਼ੇ ਚ ਉਹੀ ਮੈਨੂੰ ਹੁਣ ਇਹਨਾਂ ਨੇ ਇੱਧਰ ਛੱਡਿਆ ਸੀ ਜਿਹੜਾ ਵੱਧਾ ਸੀ ਉਹਨੂੰ ਮੈਨੇ ਪਈ ਹੈਣੀ ਇਹਨਾਂ ਨੇ 22 ਵੀ ਯਾਨਕਿ ਚਲੋ ਆਪਦੀ ਦਾ ਬੋਣੀ-ਪੋਣੀ ਸੀ ਮੇਰੇ ਵਾਲੇ ਬੰਦ ਚ ਇਹਨਾਂ ਨੇ ਦੂਜੀ ਵੀ ਜਿਹੜਾ ਛੱਡੀ ਵੀ ਸੀ ਉਹ ਤੋਂ ਵੀ ਬਹੁਤੀ ਜੀ ਪਾਜੀ ਉਹ ਤੋਂ ਠੇਕੇ ਹਾਂ ਤਾਂ ਠੇਕੇ ਤੇ ਲੈ ਲਈ ਪਹਿਲੀ ਕਹਿੰਦੇ ਕੋਈ ਗੱਲ ਨਹੀਂ ਜਿੰਦਰੀ ਆ ਵੀ ਗਰੀਬ ਹੀ ਬੰਦਾ ਉਹ ਉਹ ਕੀ ਕਰ ਲਵਾਂ ਆਪਣਾ ਇੱਧਰ ਦਾ ਚੱਲ ਸਿੰਘ ਮਾੜਾ ਮੋਟਾ ਹੈਗਾ ਸਗਈ ਤਿੰਨੇ ਤਾਂ ਚੱਲ ਸਾਫਾ ਪਤਾ ਖੜ ਗਏ ਉੱਥੇ ਜਾ ਕੇ ਮੈਨੂੰ ਦਿਖਾਓ ਜੀ ਆ ਕੇ ਵੀ ਸਾਰੇ ਜੇ ਮੇਰੇ ਝੋਨਾ ਵੀ ਜਾ ਬਈ ਤੇ ਮੈਨੂੰ ਹੀ ਬਾਣ ਲੱਗਦਾ ਈ ਉਹ ਮੇਰੇ ਆ ਕੇ ਜਾ ਕੇ ਖਤਮ ਹੁੰਦੀ ਆ ਮੇਰੇ ਬਾਣ ਦੇ ਵਿੱਚੋਂ ਕਾਟ ਕੱਟੀ ਗਈ ਆ ਜੀ ਜੀ ਆਪਾਂ ਗੱਲ ਕਰ ਲੀਏ ਇਹ ਬਾਪੂ ਜੀ ਨੇ ਤੁਹਾਡਾ ਰੌਲਾ ਹਾਂ ਜੀ ਹਾਂ ਜੀ ਬਾਪੂ ਜੀ ਕੀ ਗੱਲ ਬਾਤ ਆ ਕਹਿੰਦੇ ਵੀ ਜਿਹੜੀ ਪਈ ਐ ਤੁਸੀਂ ਇੱਧਰ ਉੱਥੋਂ ਤਾਂ ਜੀ ਆਹ ਬੰਦ ਕਰਕੇ ਪੁੱਛਣੀ ਐ ਪੁੱਛ ਲਵਾਂ ਦੱਸ ਨੂੰ ਨਹੀਂ ਮੈਨੂੰ ਨਹੀਂ ਪਤਾ ਰਹੇ ਨਹੀਂ ਨਹੀਂ ਪੱਕਾ ਤਾਂ ਤੁਹਾਡਾ ਲੈਣਾ ਹੀ ਆ ਜੀ ਅਸੀਂ ਤਾਂ ਵੈਸੇ ਪੱਕ ਲੈਣਾ ਬਾਪੂ ਜੀ ਜੇ ਤੁਸੀਂ ਦੇਣਾ ਤਾਂ ਦੇ ਦਿਓ ਕੱਲ ਨੂੰ ਤੁਸੀਂ ਕਹੋ ਸਾਨੂੰ ਸਾਡਾ ਪੜੀ ਦਾ ਇਹਦਾ ਟੱਕਰ ਹੀ ਕੋਈ ਨਹੀਂ ਪਈਦਾ ਸਾਡੇ ਜ਼ਮੀਨਾਂ ਦੇ ਰੌਲੇ ਆ ਹਾਂ ਇਹਦਾ ਕੋਈ ਸਾਡਾ ਟੱਕਰ ਨਹੀਂ ਨਹੀਂ ਜਿਹੜੀ ਆ ਪਈ ਤੇ ਆਪਾਂ ਖੜੇ ਆ ਇਹ ਪਈ ਅਸੀਂ ਤਾਂ ਅਸੀਂ ਜ਼ਮੀਨ ਨਾ ਆ ਮੇਰੇ ਖੇਤ ਮੁੱਕ ਗਿਆ ਮੇਰਾ ਖੇਤਾ ਗਿਆ ਤੇ ਜਿਹੜਾ ਬਾਈ ਦੱਸ ਰਿਹਾ ਵੀ ਮੇਰੇ ਚਾਰ ਕਰਾਲਾਂ ਉਨੂੰ ਪਈ ਲੱਗੀ ਐ ਉਹ ਨਾ ਕੋਈ ਠੇਕੇ ਦੇ ਲੈਂਦਾ ਨਾ ਕੋਈ ਹਿੱਸੇ ਦੇ ਲੈਂਦਾ ਨਾ ਮੇਰਾ ਪਾਣੀ ਲੱਗਦਾ ਚਲੋ ਜੀ ਬੁਖਾਰ ਹੁਣ ਚਲੋ ਬੁਖਾਰ ਦਿੰਦੇ ਹਾਂ ਚਲੋ ਆਜੋ ਚਲੋ ਦੇਖ ਲਈ ਚਲੋ ਆਜੋ ਅਪਾ ਜੀ ਇੰਨਾਂ ਨੂੰ ਜਿਹੜੀ ਪਹੀ ਆ ਨਾ ਇਹਨਾਂ ਦਾ ਖਾਤਾ ਸਾਂਝਾ ਇਹਨਾਂ ਤੋਂ ਜ਼ਮੀਨ ਮੈਂ ਲਈ ਆ 12 ਕਨਾਂ 3 ਕਨਾਲਾ 25 ਮਰਲੇ 3 ਕਿੱਲੇ ਇਹਨਾਂ ਦੇ 3 ਕਨਾਲਾ ਰਹਿ ਗਈ ਪਾਸੇ ਇਹਨਾਂ ਦਾ ਖਾਤਾ ਸਾਂਝਾ ਕਿਸੇ ਨੂੰ ਦੇਣ ਨਾ ਦੇਣ ਪਹੀ ਤਾਂ ਉਧਰ ਹੀ ਮੁੱਢੋ ਹੀ ਹੈ ਨਹੀਂ ਉੱਥੋਂ ਹੀ ਹੈ ਨਹੀਂ ਕਿ ਖੇਤ ਕਿਸੇ ਦੇ ਖੇਤੋ ਕੀ ਕਰਾਂਗੇ ਜੀ ਪਹੀ ਨੇ ਤਾਂ ਉਧਰੋਂ ਚੱਲਣਾ ਇਧਰੋਂ ਤਾਂ ਨਹੀਂ ਚੱਲਣਾ ਉਧਰੋਂ ਮੁੱਢ ਤੋਂ ਹੀ ਪਹੀ ਹੈ ਨਹੀਂ ਉਹ ਇਹ ਤਾਂ ਕਹਿੰਦੇ ਪਈਆਰ ਪਾਰ ਜਾਂਦੀ ਜਿਹੜਾ ਉਹ ਪਹਿਲੇ ਪਾਸੇ ਰਸਤਾ ਜਾਂਦਾ ਹਾਂ ਹਾਂ ਪਾਰ ਪਾਰ ਨਹੀਂ ਜਾਂਦੀ ਸਰਕਾਰੀ ਵੀ ਇੱਕ ਮਿੰਟ ਗਿਆ ਬੰਦ ਕਰੋ ਇਹ ਇਹ ਤੋਂ ਮੈਂ ਚਾਡੂ ਆ ਤੁਸੀਂ ਮੈਂ ਮੈਂ ਤੁਹਾਨੂੰ ਹੀ ਦੱਸਣਾ ਇਹ ਆਪਣਾ ਨਾ ਜਿਹੜੀ ਆ ਚੀਜ਼ ਆ ਇਹ ਤੇ ਸਿਰੇ ਤੋਂ ਚਲਾਉਣ ਲੱਗੇ ਆ ਪੈਹੀ ਚੜਾਉ ਮੋਢੋਂ ਹਾਂ ਖਕਾਨਾਂ ਦੇ ਪੋਰ ਤੋਂ ਤੇ ਸਾਰੇ ਹੀ ਛੜ ਦੇਣਗੇ ਨਹੀਂ ਬੂਟੇ ਲਾਉਣ ਦਾ ਮਤਲਬ ਬੁੱਟੇ ਕਿਉਂ ਲਾ ਰਹੇ ਬੂਟੇ ਤਾਂ ਇਹ ਆਪਣਾ ਵੇਖੋ ਕੁਲ ਦੁਨੀਆ ਦੇ ਲਾਏ ਹੋਏ ਆ ਤੇ ਮੈਂ ਵੀ ਲਾ ਦੇ ਦੋ ਬੂਟੇ ਹਾਂ ਇਹਨਾਂ ਨੇ ਪਾਟ ਤੇ ਹੂੰ ਉਹ ਕਹਿੰਦੇ ਆਪ ਦੇ ਖੇਤ ਚ ਲਾ ਲੋ ਵੀ ਸਾਡੀ ਪਈ ਥੋੜੋ ਲੋਣੇ ਜਰੋਣੇ ਦੋ ਇਹ ਮੇਰੀ ਆਪਹੀ ਜੀ ਇਹ ਜੀ ਥੋੜੀ ਸਰਕਾਰੀ ਪਈ ਆ ਮੈਨੂੰ ਲੱਗੀ ਆ ਆ ਮੇਰਾ ਬਾਣਾ ਜਿਹੜੀ ਆ ਪਈਆ ਹੋਰ ਲੱਗੀ ਉਧਰੋਂ ਲੱਗੀ ਰੀ ਆ ਹੂੰ ਉਹ ਪਈ ਸਾਨੂੰ ਉਹ ਸਾਨੂੰ ਗਾਹਾਂ ਕਨਾਲਾਂ ਨੂੰ ਪਈ ਉਹ ਵੱਡੀ ਸੜਕ ਤੋਂ ਲੱਗੀ ਉਹ ਮੈਨੂੰ ਉਧਰੋਂ ਲੱਗੀ ਨਾ ਇਹਨਾਂ ਨੂੰ ਲੱਗੀ ਆ ਹੂੰ ਇਹ ਪਈਆ ਚੱਕਰੀ ਕੋਈ ਨਹੀਂ ਪਹਿਲਾਂ ਪਈ ਵਹੁੰਦੇ ਸੀ ਤੁਸੀਂ ਇਹਨੂੰ ਹਾਂ ਬਾਹੀਰ ਨੂੰ ਹਾਂ ਜੀ ਹਾਂ ਜੀ ਬਾਹੀਆ ਉਹ ਕਹਿੰਦਾ ਫਿਰ ਮੈਂ ਵੀ ਬਾਹ ਸਕਦਾ ਸੀ ਪਈ ਤਾਂ ਵੀ ਮੇਰੇ ਵਾਣ ਵਿਗੀ ਗਈ ਆ ਇਹਦੇ ਵਾਣ ਨਹੀਂ ਇਹ ਇਹ ਸਰਕਾਰੀ ਪਈ ਆ ਸਰਕਾਰ ਦੇ ਦਿੱਤੀ ਹਨ ਤੇ ਪਹਿਲਾਂ ਨਾਲ ਛੱਡੀ ਜੀ ਗੱਲ ਤਾਂ ਇਹ ਹੀ ਆ ਤੁਸੀਂ ਨਾ ਬੋਲੋ ਕੋਈ ਡਿਗਰੀ ਨਹੀਂ ਕੋਈ ਇੱਕ ਮਿੰਟ ਕੋਈ ਨਹੀਂ ਮੈਂ ਤਾਂ ਜੀ ਖੁਸ਼ੀ ਮੈਨੂੰ ਮੈਸੇ ਪੁੱਛੋ ਬਸ ਨਹੀਂ ਜਿਹੜਾ ਖਾਲਾ ਥੋਂ ਦਾ ਮਤਲਬ ਕੀ ਆ ਕੋਈ ਖਾਲਾ ਕਹਿੰਦੇ ਤੁਹਾਡੇ ਤੇ ਕਹਿੰਦੇ ਵੀ ਖਾਲਾ ਠਾਤਾ ਇਹਨਾਂ ਨੇ ਤੁਸੀਂ ਤੁਰ ਤਾਈਂ ਤੁਰੇ ਕੱਲੋਂ ਤੁਹਾਨੂੰ ਸਾਰੇ ਪਾਸੇ ਖਾਲੇ ਦਾ ਪਤਾ ਲੱਗ ਜੂ ਹੂੰ ਕਿਤੇ ਵੀ ਖਾਲਾ ਹੈ ਨੀਗਾ ਹੂੰ ਇੱਥੇ ਮੇਰੇ ਮਰਥੇ ਕੋਈ ਜ਼ਰੂਰੀ ਆ ਹੂੰ ਖਾਲਾ ਕਿਤੇ ਵੀ ਨਹੀਂ ਖਾਲਾ ਤਾਂ ਸਰਕਾਰੀ ਹੋਣਾ ਹੈ ਸਰਕਾਰੀ ਹਟਾਇਆ ਬੈ ਜੀ ਸਾਰਾ ਹੀ ਟਾਇਆ ਨਾ ਕੋਈ ਹੈ ਹੀ ਨਹੀਂ ਕਿਤੇ ਹੂੰ ਤੁਰ ਤਾ ਹੀ ਤੁਰੇ ਚੱਲੋ ਦਾ ਖਾਲਾ ਟਾਇਆ ਵੀ ਦਾ ਵੀ ਟਾਇਆ ਉੱਥੇ ਇਹਨਾਂ ਦਾ ਮੱਥਾ ਇਤਵਾ ਜੀ ਮੱਥਾ ਹੁੰਦਾ ਉੱਥੇ ਭੰਨ ਲੈਂਦੇ ਦੇਖੋ ਜੀ ਇਧਰਲਾ ਮੱਥਾ ਥੋੜਾ ਜਿਆਦਾ ਟੁੱਟਿਆ ਉਹ ਉਧਰਲਾ ਘੱਟ ਟੁੱਟਿਆ ਜਾਨੀ ਉਹ ਤਾਂ ਡੈਮੇਜ ਹੀ ਆ ਇਹ ਇੱਕ ਜਿਹੜਾ ਇਹ ਕਹਿ ਰਹੇ ਆ ਵੀ ਉੱਥੇ ਵੱਡੀ ਪੈਹੀ ਲੱਗਦੀ ਆ ਮੈਨੂੰ ਵੀ ਮੱਥਾ ਚਲੋ ਲੱਗਦਾ ਇਹਨਾਂ ਨੂੰ ਐਂ ਪੁੱਛੋ ਵੀ ਤੁਹਾਡਾ ਮੱਥਾ ਨਹੀਂ ਲੱਗਦਾ ਕੀ ਗੱਲ ਤੁਸੀਂ ਸਰਕਾਰੀ ਪੈਹੀ ਵੀਜਣੀ ਆ ਹੂੰ ਨਹੀਂ ਉਧਰ ਰੱਖ ਉਧਰ ਲੱਗਦਾ ਲੱਗਦਾ ਹੀ ਆ ਉਹ ਦੋਨਾਂ ਕਰਾਂ ਦੇ ਸਾਡੇ ਮੱਥੇ ਲੱਗਦੇ ਪਰ ਆ ਆ ਸਰਕਾਰਾਂ ਤਾਂ ਖੇਤ ਨੂੰ ਲੱਗੀ ਆ ਪਹਿਲੀ ਆ ਸਰਕਾਰੀ ਪੈਸੇ ਦਾ ਕੀ ਮਸਲਾ ਪੀਜਣ ਦਾ ਇਸ ਦਾ ਹੂੰ ਮੈਂ ਤਾਂ ਇਹ ਮੈਂ ਤਾਂ ਮੈਂ ਕਾਨੂੰਨ ਦੇ ਹਿਸਾਬ ਨਾਲ ਚੱਲਦਾ ਮੈਂ ਕਾਹਤੋਂ ਬਾਕੇ ਗਨਾਧਾਰ ਬਣਾ ਜੀ ਹੂੰ ਮੈਂ ਤਾਂ ਗਨਾਧਾਰ ਹੀ ਬਣੂੰਗਾ ਜੇ ਸਰਕਾਰੀ ਪੈਸੇ ਬਾਹੂ ਬੀਜੂੰਗਾ ਗਨਾਧਾਰ ਬਣੂੰਗਾ ਹੂੰ ਹੂੰ ਇਹ ਕਹਿੰਦੇ ਅਸੀਂ ਬਹੁਣੀਆ ਸਾਨੂੰ ਲੱਗਿਆ ਕੀ ਗੱਲ ਹੈ ਇਹ ਇਹਨਾਂ ਨੂੰ ਕੱਲਿਆਂ ਨੂੰ ਸਪੈਸ਼ਲ ਵੀ ਇਹਨਾਂ ਨੂੰ ਬਾਉਣ ਨੂੰ ਦਿੱਤੀ ਆ ਲੈ ਲਖਤ ਖਾਸ ਕਹਿੰਦੇ ਕਿੱਥੇ ਬਾਉਣ ਨੂੰ ਕੋਈ ਸਟੇਪ ਵਗੈਰਾ ਜਾਂ ਕੁਛ ਦਿਖਾਉਣ ਮੈਨੂੰ ਸਰਕਾਰੀ ਪਈ ਆ ਨੰਗੇ ਦੀ ਖਾਤਰ ਹੈ ਗਿਆ ਇਹ ਵੀ ਨੰਗਨ ਮੈਂ ਵੀ ਨੰਗਾ ਜਿਵੇਂ ਉਹ ਕਹਿ ਰਹੇ ਆ ਵੀ ਸਾਡੇ ਖੇਤ ਨੂੰ ਜਾਂਦੀ ਆ ਇਹ ਸਾਡੇ ਖੇਤ ਤੱਕ ਮੁੱਕ ਗਿਆ ਕਿ ਇਹ ਸਾਡੇ ਰੁਪਈਆ ਭਾਈ ਭਾਈ ਕੀ ਗੱਲ ਇਹਨਾਂ ਦੀ ਕੱਲਾਂ ਦੀ ਕਾਟ ਕੱਟੀ ਆ ਸਾਰੇ ਪਿੰਡ ਦੀ ਕਾਟ ਕੱਟੀ ਵੀ ਆ ਜੀ ਇਹ ਸਾਰੇ ਪਿੰਡ ਦੀ ਕਾਟ ਕੱਟ ਕੇ ਬਰਬੇਬੰਦੀ ਚ ਪਈ ਲੱਗੀ ਆ ਜੇ ਇਹਨਾਂ ਦੀ ਕੱਲਾਂ ਦੀ ਕਾਟ ਕੱਟੀ ਆ ਤਾਂ ਦਿਖਾ ਦੇਣ ਕਿਤੇ ਸਬੂਤ ਨਾਲੇ ਸਰਕਾਰੀ ਪਈ ਕਿਸੇ ਵੀ ਕਾਨੂੰਨ 'ਚ ਲਿਖਿਆ ਹੋਵੇ ਕੋਈ ਕਾਨੂੰਨ 'ਚ ਕਿਸੇ 'ਚ ਲਿਖਿਆ ਹੋਵੇ ਸਰਕਾਰੀ ਪਈ ਬੰਦਾ ਬਾਹਰ ਸਕਦਾ ਦੱਸੋ ਕਿੱਥੇ ਲਿਖਿਆ ਹਾਂ ਬਾਹਰ ਜਾਂਦੇ ਬਾਹਰ ਜਾਂਦੇ ਕਿ ਨਹੀਂ ਇਹ ਜੰਟੀ ਪੰਜਰੀ ਹੋ ਗਈ ਇਹਦੀ ਮੈਂ ਖੜਾਈ ਨਾ ਤੂੰ ਵੱਡੇ ਲੀਡਰ ਨੇ ਹਾਂ ਚਲ ਤੂੰ ਛਡਾਉਣੀ ਸੀ ਉ ਤਾਂ ਮੈਂ ਮੈਂ ਕਿਹੜਾ ਕੋਰ ਸੀਗਾ ਤੁਸੀਂ ਸਰਪੰਚ ਮੈਂ ਬੰਦੀ ਤੁਸੀਂ